ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਵੈਸੇ ਅਸੀਂ ਇਹ ਗੱਲਾਂ ਕਰਨੀਆਂ ਤਾਂ ਨਹੀਂ ਚਾਹੁੰਦੇ ਸੀ, ਪਰ ਜਦੋਂ ਹਰ ਦੂਜੀ ਤੀਜੀ ਵੀਡੀਓ ਸੋਸ਼ਲ ਮੀਡੀਆ ਤੇ ਉਹੀ ਫਿਰਦੀ ਹੈ ਨਾ, ਟਰੈਕਟਰ ਵਾਲੀ ਕੁੜੀ ਜੀ, ਫਲਾਨੀ ਜੀ, ਧੌਂਕਾ ਜੀ, ਆਹ ਮੁੰਡਾ ਬਹੁ ਜੋ ਜੋ, ਤੇ ਵਿੱਚ ਵੱਡੇ ਵਿਦਵਾਨ ਬਣੇ ਬੈਠੇ ਆ, ਕੋਈ ਕਿਸੇ ਨੂੰ ਗਲਤ ਠਹਿਰਾ ਰਿਹਾ, ਕੋਈ ਕਿਸੇ ਨੂੰ। ਅਸੀਂ ਕਿਸੇ ਦੇ ਪੱਖ 'ਚ ਨਹੀਂ ਇਹ ਗੱਲ ਕਰ ਰਹੇ, ਕਿਸੇ ਨੂੰ ਅਸੀਂ ਦੋਸ਼ੀ ਨਹੀਂ ਠਹਿਰਾਇਆ, ਕਿਉਂਕਿ ਹਾਲੇ ਕੁਝ ਨਹੀਂ ਪਤਾ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਨਾ ਬਾਬਾ ਜੀ? ਆਪਣੇ ਨਾਲ ਬਾਬਾ ਜੀ ਆ, ਗੱਲਬਾਤ ਕਰਾਂਗੇ ਉਸ ਮੁੱਦੇ ਤੇ, ਕਿਉਂ ਹੁੰਦਾ, ਕੀ ਗੱਲਬਾਤ, ਸਮਾਜਿਕ ਅਸੀਂ ਇੱਕ ਆਮ ਗੱਲਬਾਤ ਕਰਨੀ ਹੈ, ਜਿੰਨਾ ਕੁ ਸਾਨੂੰ ਪਤਾ ਹੋਇਆ ਓਨਾ ਕੁ ਅਸੀਂ ਦੱਸਾਂਗੇ।
ਦੱਸਾਂਗੇ ਵੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ 3-4 ਦਿਨਾਂ ਤੋਂ ਇਕੱਠੇ ਸੀਗੇ, ਹਨਾ? ਬੜਾ ਰੌਲਾ ਪਿਆ ਜੀ, ਆ ਵੀਡੀਓ ਵਾਇਰਲ ਹੋ ਗਈਆਂ ਜੀ, ਆਹ ਕੁੜੀ ਫਲਾਨਾ, ਕੋਈ ਸਵਾਦ ਲੈ ਰਿਹਾ, ਕੋਈ ਦੁੱਖ ਮਨਾ ਰਿਹਾ, ਕੋਈ ਕਿਵੇਂ, ਕੋਈ ਕਿਵੇਂ। ਪਹਿਲਾਂ ਤਾਂ ਆਪਾਂ ਇਹ ਗੱਲ ਦੱਸ ਦਈਏ ਵੀ ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਸਾਡੇ ਵੀ ਧੀਆਂ ਨੇ। ਅਸੀਂ ਇਸ ਗੱਲ ਦਾ, ਜਦੋਂ ਕੋਈ ਬੇਪਰਦ ਸਮਾਜ ਦੇ ਵਿੱਚ ਹੁੰਦਾ ਹੈ, ਬਹੁਤ ਮਾੜੀ ਗੱਲ ਆ, ਬਹੁਤ ਗਲਤ ਗੱਲ ਆ, ਚਾਹੇ ਉਹ ਕੋਈ ਵੀ ਉਹਦੀ ਵਜ੍ਹਾ ਰਹੀ ਹੋਵੇ।
ਵਜ੍ਹਾ ਕੋਈ ਵੀ ਹੋਵੇ, ਹਾਂ।
ਤੇ ਸਾਨੂੰ ਵੀ ਇਹ ਚੀਜ਼ ਦਾ ਦੁੱਖ ਆ, ਅਸੀਂ ਕੋਈ ਇਹਦੇ 'ਚ ਕੋਈ ਨਜ਼ਾਰੇ ਵਾਲੀ ਗੱਲ ਨਹੀਂ ਕਰ ਰਹੇ। ਬਾਬਾ, ਪਹਿਲਾਂ ਤਾਂ ਐਂ ਦੱਸੋ ਬਾਬਾ ਜੀ, ਕਿਵੇਂ ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ? ਜਿਵੇਂ ਆਪਾਂ ਗੱਲਾਂ ਜਿਵੇਂ ਸੁਣੀਆਂ ਨੇ, ਜਿੰਨਾ ਕੁ ਆਪਾਂ ਨੂੰ ਪਤਾ ਹੈ, ਅੱਜ ਤਾਂ ਦੋਨਾਂ ਧਿਰਾਂ ਦਾ ਸਪਸ਼ਟੀਕਰਨ ਇਹ ਤੇ ਆ ਗਿਆ ਮੀਡੀਆ ਤੇ।
ਕੁੜੀ ਨੇ ਵੀ ਮੀਡੀਆ 'ਚ ਆ ਗਈ, ਕੁੜੀ ਵੀ ਤੇ ਕੁੜੀ ਦਾ ਉਹ ਮੁੰਡੇ ਦਾ ਬਾਪੂ।
ਉਹ ਕਹਿੰਦੇ ਵੀ ਅਸੀਂ ਨਾ ਤਾਂ ਕੋਈ ਮੰਗਣਾ ਨਹੀਂ ਸੀ ਹੋਇਆ ਉਹਨਾਂ ਦਾ, ਵਿਆਹ ਤਾਂ ਚਲੋ ਹੋਣਾ ਕੀ ਸੀ, ਮੰਗਣਾ ਵੀ ਨਹੀਂ ਸੀ ਹੋਇਆ। ਵੈਸੇ ਹੈ ਕਿ ਅਸੀਂ ਇਕੱਠੇ ਮੁੰਡੇ ਕੁੜੀ ਨੂੰ 6 ਮਹੀਨੇ ਦੇ ਤੇ ਵੀ ਤੁਸੀਂ ਇਕੱਠੇ ਬਿਤਾਓ, ਇੱਕ ਦੂਜੇ ਨੂੰ ਸਮਝੋ, ਇੱਕ ਦੂਜੇ ਦੇ ਘਰੇ ਆਉਣ ਜਾਣ ਲੱਗ ਜਾਓ।
ਆਉਣ ਜਾਣ ਲੱਗ ਜਾਓ,
ਬਹੁਤ ਕਾਰਨ ਵੀਡੀਓ ਦਾ ਕੋਈ ਵੀ ਰਿਹਾ ਇਹ ਨਹੀਂ, ਅਸੀਂ ਨਹੀਂ ਕਹਿੰਦੇ ਮੁੰਡੇ ਨੇ ਫੈਲਾਈਆਂ, ਉਹ ਗੱਲਾਂ ਬਾਅਦ ਦੀਆਂ ਨੇ, ਪਰ ਜਿਹੜੀਆਂ ਉਹਨਾਂ ਕੁੜੀ ਜਿਹਤੇ ਇਲਜ਼ਾਮ ਲਾ ਰਹੀ ਆ, ਉਹ ਮੁੰਡਾ ਤੇ ਕੁੜੀ ਉਹ ਦੋਨੇ ਬਿਨਾਂ ਮੰਗਣੇ ਤੋਂ, ਬਿਨਾਂ ਸ਼ਗਨ ਤੋਂ ਇਕੱਠੇ ਖਾ ਪੀ ਆਉਣਾ ਜਾਣਾ, ਇੱਕ ਦੂਜੇ ਦੇ ਘਰੇ ਆਉਣਾ ਜਾਣਾ ਸੀ।
ਉਹ ਬਾਅਦ ਦੀਆਂ।
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹਨੂੰ ਮੈਂ ਮਾਨ ਤੈਨੂੰ ਗੱਲ ਦੱਸਦਾ ਵੀ ਇਹ ਆਪਣੇ ਸਮਾਜ ਦਾ ਨਾ ਕਾਲਾ ਸੱਚ ਹੈ ਇੱਕ, ਕੋਈ ਮੰਨੇ ਚਾਹੇ ਨਾ ਮੰਨੇ। ਇਹ ਆਪਾਂ ਜਿਵੇਂ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਵੀ ਕਾਂ ਹੰਸ ਦੀ ਤੋਰ ਤੁਰਨ ਲੱਗ ਗਿਆ ਤੇ ਉਹ ਤੋਂ ਹੰਸ ਤਾਂ ਬਣਿਆ ਨਹੀਂ ਗਿਆ, ਉਹ ਆਪਦੇ ਵਾਲੀ ਵੀ ਭੁੱਲ ਗਿਆ।
ਆਪਦੇ ਵਾਲੀ ਭੁੱਲ ਗਿਆ,
ਹਨਾ? ਇਹ ਜਿਹੜਾ ਇਹਦਾ ਸਿੱਧਾ ਸਿੱਧਾ ਫੈਕਟ ਕੀ ਹੈ? ਇਹਦਾ ਸਿੱਧਾ ਫੈਕਟ ਹੈ ਪੱਛਮੀ ਸੱਭਿਆਚਾਰ ਨਾਲ, ਜਾਂ ਜਿਵੇਂ ਆਪਾਂ ਠੇਠ ਮਾਲਵੇ ਦੇ ਬੰਦੇ ਆ, ਟਿੱਬਿਆਂ ਜਿਹੇ ਵਾਲੇ, ਹਨਾ?
ਬਿਲਕੁਲ ਦੇਸੀ।
ਆਪਣੇ ਅੱਜ ਵੀ ਆਪਾਂ ਨੂੰ ਰੱਬ ਜਾਣੇ ਕਿਸੇ ਨੂੰ ਇਹ ਗੱਲ ਨਾਰਮਲ ਲੱਗਦੀ ਹੋਵੇ, ਲਿਵਿੰਗ ਰਿਲੇਸ਼ਨ 'ਚ ਰਹਿਣਾ ਜਾਂ ਨਾ ਰਹਿਣਾ, ਆਪਣਾ ਤਾਂ ਅੱਜ ਵੀ ਕਾਲਜਾ ਮੂੰਹ ਨੂੰ ਆਉਂਦਾ ਹਨਾ?
ਆਉਂਦਾ ਬਿਲਕੁਲ, ਆਪਣੇ ਗੱਲਾਂ ਹਾਜ਼ਮ ਨਹੀਂ ਆਉਂਦੀ।
ਆਪਣੇ ਹਜੇ ਵੀ ਇਹ ਗੱਲ ਦਾ ਪੜਦਾ ਹੈ ਤੇ ਉਹ ਲੋਕ ਫਾਰਵਰਡ ਆਪਦੇ ਆਪ ਨੂੰ ਸਮਝਦੇ ਆ, ਜਾਂ ਵਿਦੇਸ਼ਾਂ 'ਚ ਗਏ ਲਾ ਲਾ, ਬਾਹਰ ਗਏ ਲਾ ਲਾ। ਪਰ ਇਹਦਾ ਕਾਰਨ ਜਿਵੇਂ ਤੂੰ ਪੁੱਛਿਆ ਵੀ ਕੀ ਗੱਲ ਹੈ, ਇਹਦਾ ਸਿੱਧਾ ਸਿੱਧਾ ਦੋਸ਼ ਜਿਹੜਾ ਪੱਛਮੀ ਸੱਭਿਅਤਾ ਨੂੰ ਜਾਂਦਾ। ਹਜੇ ਤੱਕ ਸਾਡੇ ਸਮਾਜ ਦਾ ਜਾਂ ਸਾਡਾ ਪਿਛੋਕੜ ਜਾਂ ਸਾਡਾ ਧਰਮ ਜਾਂ ਸਾਡਾ ਇਤਿਹਾਸ ਉਸ ਚੀਜ਼ ਨੂੰ ਕਦੇ ਐਕਸੈਪਟ ਨਹੀਂ ਕਰੂਗਾ, ਕਿਉਂਕਿ ਅਸੀਂ ਜਿੱਥੋਂ ਪਿੱਛੇ ਤੋਂ ਆਉਨੇ ਆ, ਹਰੇਕ ਚੀਜ਼ ਦਾ ਅੰਸ਼ ਬੀ ਦੇ ਨਾਲ ਜੁੜਿਆ ਹੋਇਆ।
ਮਾਨਤਾ ਨਹੀਂ ਦਿੰਦਾ। ਹੂੰ ਹੂੰ
ਕੋਈ ਫਲ ਹੈ, ਪੌਦਾ ਹੈ, ਮਨੁੱਖ ਹੈ, ਕੋਈ ਜਾਨਵਰ ਹੈ, ਉਹਦਾ ਜਿਹੜਾ ਅੰਸ਼ ਹੈ ਉਹਦੇ ਬੀ ਦੇ ਵਿੱਚ, ਉਹਦੇ DNA ਦੇ ਵਿੱਚ ਪਿਆ।
DNA ਦੇ ਵਿੱਚ ਪਿਆ, ਉਹਨੇ ਹੁਣ ਕਿੱਦਾਂ ਦਾ ਗਾਂਹ ਰੰਗ ਲਾਉਣੇ, ਕੀ ਕਰਨਾ।
ਜਿਹੜਾ ਪੱਛਮੀ ਸੱਭਿਆਚਾਰ ਹੈ ਉਹ ਉਹਦੇ DNA ਦੇ ਵਿੱਚ ਉਹ ਪਿਆ।
ਹੂੰ
ਜਿਹੜਾ ਕਿਸੇ ਹੋਰ ਖਿੱਤੇ ਦਾ ਸੱਭਿਆਚਾਰ ਹੈ ਉਹਦੇ DNA 'ਚ ਉਹ ਪਿਆ।
ਹੂੰ
ਸਾਡੇ DNA ਦੇ ਵਿੱਚ ਕੀ ਹੈ? ਸਾਡੇ ਤਾਂ ਅੱਜ ਤੋਂ 2-4 ਸਾਲ ਪਹਿਲਾਂ ਆਨੰਦ ਕਾਰਜਾਂ ਤੋਂ ਬਿਨਾਂ ਮੁੰਡੇ ਕੁੜੀ ਦਾ ਮੇਲ ਮਿਲਾਪ ਤਾਂ ਕੀ, ਆਉਣਾ ਜਾਣਾ ਹੀ ਕਿਸੇ ਨੂੰ, ਜੇ ਕੋਈ ਰਿਸ਼ਤੇਦਾਰੀ 'ਚ ਆਪਣੀ ਕੁੜੀ ਕੱਤਰੀ ਮੰਗੀ ਹੁੰਦੀ ਨਾ, ਕੋਈ ਮਰਗ ਠਰਗ ਵੀ ਹੋ ਜਾਂਦੀ, ਤਾਂ ਆਪਣੀਆਂ ਬੁੜੀਆਂ ਸਿਆਣੀਆਂ ਇਹ ਕਹਿੰਦੀਆਂ, ਭਾਈ ਬੰਦੇ ਜਾਓ, ਦੁੱਖ ਦੀ ਘੜੀ ਹੈ, ਅਗਲੇ ਦਾ ਦੁੱਖ ਵੰਡਾ ਕੇ ਆਓ।
ਸੰਗਾ ਸ਼ਰਮਾ। ਹੂੰ ਹੂੰ ਹੂੰ
ਮਤਲਬ ਹੀ ਨਹੀਂ ਸੀ ਮੁੰਡੇ ਕੁੜੀ ਦਾ ਜਾਣ ਦਾ। ਹੁਣ ਯਾਰ ਤੁਸੀਂ ਇੱਥੇ ਟਿੰਮ ਤੇ ਜਾਂਦੇ ਆ ਅਸੀਂ, ਤੂੰ ਆ ਜਾ, ਮੈਂ ਇੱਥੇ ਸ਼ਾਪਿੰਗ ਕਰਨ ਜਾਂਦੀ ਆ, ਤੂੰ ਆ ਜਾ।
ਹੂੰ
ਇਹ ਅਸਲ ਦੇ ਵਿੱਚ ਕਸੂਰ ਸਾਰਾ ਜਿਹੜਾ ਅਸੀਂ ਸਿਸਟਮ ਬਦਲ ਲਿਆ, ਜਿਹੜਾ ਅਸੀਂ ਇਹ ਵਿਦੇਸ਼ਾਂ ਦੀਆਂ ਰੀਸਾਂ ਕਰਨ ਲੱਗ ਗਏ, ਸਾਡਾ ਸਮਾਜ ਇਸ ਚੀਜ਼ ਨੂੰ ਮਾਨਤਾ ਨਹੀਂ ਦਿੰਦਾ ਤੇ ਨਾ ਹੀ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਦੇਊਗਾ, ਕਿਉਂਕਿ ਉਦੋਂ ਨੂੰ ਸਿਸਟਮ ਹੀ ਇੰਨਾ ਗੰਧਲਾ ਹੋ ਜਾਊਗਾ।
ਵਿਦੇਸ਼ਾਂ ਦੀਆਂ ਰੀਸਾਂ ਕਰਨ ਲੱਗ ਗਏ। ਹੂੰ
ਦੂਜੀ ਗੱਲ, ਆਪਾਂ ਸਮਾਜ 'ਚ ਰਹਿਣ ਵਾਲੇ ਬੰਦੇ ਆ, ਜਿਹਦੀ ਧੀ ਨਾਲ ਇਹ ਵਾਪਰੀ ਹੈ ਗੱਲ, ਜਿਹਦੇ ਪੁੱਤ ਨਾਲ ਵਾਪਰੀ ਹੈ, ਕੋਈ ਇੱਥੇ ਕੁਝ ਕਹੀ ਜਾਵੇ ਵੀ ਧੀ ਦੀ ਬੇਇੱਜ਼ਤੀ ਵੱਡੀ ਹੈ ਜੀ, ਪੁੱਤ ਦੀ ਬੇਇੱਜ਼ਤੀ ਵੀ ਬਰਾਬਰੀ ਹੈ, ਕਿਉਂਕਿ
ਹੂੰ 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 ਪੁੱਤ ਦੀ ਵੀ ਬਹੁਤ ਬੇਇੱਜ਼ਤੀ ਹੋ ਸਕਦਾ ਉਹ ਦੋਸ਼ੀ ਹੈ ਜਾਂ ਨਾ ਹੈ, ਪਰ ਇੱਕ ਵਾਰੀ ਤਾਂ ਉਹ ਕਿਹੜਾ ਸੜੇ ਤੋਂ ਸੜੇ ਬੰਦੇ ਨੇ ਗਾਲਾਂ ਕੱਢਤੀਆਂ ਨੂੰ।
ਪੁੱਤ ਵਾਲੇ ਦੇ ਵੀ ਗਾਹਾਂ ਧੀਆਂ ਭੈਣਾਂ ਹੋਣਗੀਆਂ, ਜੇ ਆਪਦੇ ਨਹੀਂ ਹੋਣਗੀਆਂ ਕਿਸੇ ਭੈਣ ਭਾਈ ਦੇ ਹੋਣਗੀਆਂ, ਜੇ ਹੁਣ ਮੇਰੇ ਨਹੀਂ ਤਾਂ ਤੇਰੇ ਤਾਂ ਹੈ।
ਹੂੰ ਹੂੰ ਬਈ ਉਹਦੇ ਖੁਦ ਦੇ ਉਹ ਮੁੰਡੇ ਦੇ ਪ੍ਰਭ ਦੇ ਤਿੰਨ ਭੈਣਾਂ ਨੇ।
ਹਾਂ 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 ਹਾਂ
ਮੈਂ ਬਾਈ ਜਿੰਨਾ ਕੁ ਜਾਣਦਾ, ਮੈਂ ਕੋਈ ਉਹਦਾ ਪੱਖਪਾਤ ਵਕੀਲ ਕੁਛ ਨਹੀਂ, ਮੈਂ ਇੱਕ ਵਾਰੀ ਉਹਨਾਂ ਦੇ ਘਰੇ ਗਿਆ, 200 ਕਿੱਲੇ ਜ਼ਮੀਨ ਦੀ ਖੇਤੀ ਕਰਦਾ ਉਹਦਾ ਪਿਓ।
ਹਾਂ, ਤੁਸੀਂ ਵੀਡੀਓ ਪਾਈ ਸੀ। ਹਾਂ, ਨਹੀਂ ਵਧੀਆ, ਦੋਨੇ ਪਰਿਵਾਰ ਸੌਖੇ ਪਰਿਵਾਰ ਨੇ।
ਮੈਂ ਜ਼ਮੀਨ ਵੀਡੀਓ ਪਾਈ ਸੀ ਉਹ। ਹਾਂ, ਮੈਂ ਇਹਦੇ ਬਾਰੇ ਦੱਸ ਦਿਆਂ, ਉਹਦੇ ਡੈਡੀ ਬਹੁਤ ਵਧੀਆ ਬੰਦਾ, ਕਿਸੇ ਚੀਜ਼ ਦੀ ਕੋਈ ਉਹਨਾਂ ਦੇ ਘਰੇ ਕਮੀ ਨਹੀਂ।
ਹਾਂ ਹਾਂ
ਘੱਟੋ ਘੱਟ ਇੱਥੇ ਹੁਣ ਤਾਂ ਸਾਲਾ ਕੋਈ ਆਸ਼ੀ ਵਾਲਾ ਵੀ ਗਾਲਾਂ ਕੱਢ ਗਿਆ ਹੋਊਗਾ, ਜਦੋਂ ਮਾੜਾ ਟਾਈਮ ਆ ਗਿਆ ਅਗਲੇ ਤੇ।
ਹਾਂ ਹਾਂ
150 ਟਰੈਕਟਰ ਉਹਦੇ ਉਹ ਬੰਦੇ ਕੋਲੇ, ਇਹਦੇ ਪਿਓ ਮੁੰਡੇ ਦੇ ਪਿਓ ਕੋਲੇ 200 ਕਿੱਲੇ ਦੀ ਖੇਤੀ ਕਰਦਾ, ਪੂਰਾ ਘੈਂਟ ਬੰਦਾ।
ਹਾਂ, ਨਹੀਂ ਨਹੀਂ, ਹੁਣ
ਕੈਨੇਡਾ ਦੇ ਵਿੱਚ ਉਹਦਾ ਕੰਮ ਹੈ, ਘਰ ਬਣਾ ਕੇ ਵੇਚਣੇ ਜਾਂ ਕਲੋਨੀ ਕੱਟ ਕੇ, ਇਦਾਂ ਦਾ ਬਹੁਤ ਸ਼ਾਹੀ ਮੋਟਾ ਕੰਮ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਨਹੀਂ, ਗੱਲ ਇਹ ਹੈ ਯਾਰ, ਚਾਹੇ ਉਹ ਵੀ ਪਰਿਵਾਰ, ਦੋਨੇ ਪਰਿਵਾਰ ਪੂਰੇ ਵਧੀਆ ਸਰਦੇ ਵਰਦੇ ਰਹੀਸ ਪਰਿਵਾਰ ਆ।
ਉਹ ਵੀ ਕੁੜੀ ਵੀ ਜਿਵੇਂ ਆਪਾਂ ਸੁਣਿਆ ਵੀ ਉੱਥੇ ਜਲੰਧਰ ਜ਼ਿਲ੍ਹੇ ਤੋਂ ਵੀ 100 ਕਿੱਲੇ ਦੇ ਮਾਲਕ ਹੈ, ਇਕੱਲੀ ਕੁੜੀ ਹੈ।
ਹਾਂ, ਤੇ ਗੱਲ ਇਹ ਹੈ ਵੀ ਜਿਹੜਾ ਉਹਨਾਂ ਦੇ ਮਾਪਿਓ ਨੇ ਗਲਤੀ ਕੀਤੀ, ਉਹਦਾ ਅੱਜ ਨਤੀਜਾ ਭੁਗਤ ਰਿਹਾ ਨਾ ਉਹ।
ਹੂੰ ਹਾਂ, ਗਲਤੀ ਮਾਂ ਪਿਓ ਦੀ ਆ।
ਉਦੋਂ ਬਾਅਦ ਸਾਡਾ ਸਮਾਜ ਇਹਦਾ ਨਤੀਜਾ ਪਤਾ ਨਹੀਂ ਕਿੱਥੇ ਕਿੱਥੇ ਭੁਗਤੂ। ਮੈਂ ਵੀ ਧੀਆਂ ਪੁੱਤਾਂ ਵਾਲਾ, ਤੂੰ ਵੀ ਧੀਆਂ ਪੁੱਤਾਂ ਵਾਲਾ। ਕੀ ਕੀ ਅੱਜ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਸਮਾਜ ਦੇ ਵਿੱਚ ਯਾਰ, ਕੀ ਕੀ ਹਾਲ ਰਹਿੰਦਾ ਮਾਪਿਆਂ ਦਾ, ਧੀਆਂ ਜਿਹਦੀਆਂ ਦੂਰ ਪੜ੍ਹਦੀਆਂ, ਬਾਹਰ ਪੜ੍ਹਦੀਆਂ ਜਾਂ ਕੈਨੇਡਾ ਅਮਰੀਕਾ ਪੜ੍ਹਦੀਆਂ, ਈਵਨ ਕਿ ਯਾਰ ਇੱਥੋਂ ਬਠਿੰਡੇ ਪੜ੍ਹਦਾ ਜਵਾਕ ਆਪਣਾ, ਕੀ ਦਿਲ ਤੇ ਬੀਤਦੀ ਹੈ ਹਨਾ।
ਹੂੰ ਹਰੇਕ ਦੇ ਨਾ ਆ ਚਲੋ ਜਿਹੜੇ ਦਾ ਹੁੰਦੇ ਆ ਛੜੇ ਸਾਂਟ ਬੰਦੇ ਉਹ ਤਾਂ ਆਪਦਾ ਸਵਾਦ ਲਈ ਜਾਂਦੇ ਆ, ਪਰ ਜਿਹਦੇ ਜਵਾਨ ਧੀਆਂ ਨੇ ਜਾਂ ਪੁੱਤ ਨੇ ਉਹਨਾਂ ਦਾ ਕਾਲਜਾ ਪਾੜਦਾ, ਤਾਰ ਉਹਦੀ ਉੱਥੇ ਵੱਜਦੀ ਆ ਵੀ ਮੇਰਾ ਪਤਾ ਨਹੀਂ ਕੀ ਕਰੀ ਜਾਂਦਾ ਉਹ ਨਾ ਉਹ ਕਿਸੇ ਨੂੰ ਦੱਸਣ ਜੋਗਾ, ਕਿਸੇ ਨਾਲ ਗੱਲ ਨਹੀਂ ਸਾਂਝੀ ਕਰ ਸਕਦਾ।
ਆਪਦੇ ਹਾਂ ਹਾਂ, ਪੁੱਤ ਨੇ ਉਹਦਾ ਆਪਦੇ ਉਸ ਉੱਥੇ ਵੱਜਦਾ ਜਾ ਕੇ ਗੱਲ ਉੱਥੇ ਵੱਜਦੀ ਆ, ਮੇਰਾ ਪਤਾ ਨਹੀਂ ਕੀ ਕਰਦਾ ਨਾ ਦੱਸਣ ਜੋਗਰਾ। ਤੇ ਗੱਲ ਇਹੀ ਹੈ, ਕਹਿਣ ਦਾ ਮਤਲਬ ਮਾਨ ਵੀ ਜਿਹੜਾ ਆਪਣਾ ਸਮਾਜ ਹੈ, ਜਿਹੜਾ ਆਪਣਾ ਤਾਣਾ ਬਾਣਾ, ਜਿਹੜੇ ਆਪਣੇ ਪੁਰਾਣੇ ਬਜ਼ੁਰਗਾਂ ਦੀਆਂ ਰੀਤਾਂ ਚਲਾਈਆਂ ਹੋਈਆਂ, ਜੇ ਅੱਗੇ ਕਿਸੇ ਮੁੰਡੇ ਦਾ ਮੰਗਣਾ ਹੋਇਆ ਹੁੰਦਾ ਜਾਂ ਕੁੜੀ ਦਾ ਮੰਗਣਾ ਹੋਇਆ ਹੁੰਦਾ, ਜੇ ਉਹ ਧੀ ਪੁੱਤ ਨੂੰ ਉੱਥੋਂ ਦੀ ਜਾਣਾ ਪੈਂਦਾ, ਉਸ ਪਿੰਡ ਵਿੱਚ ਦੀ ਨਾ ਲੰਘਦੇ।
ਹੂੰ
ਉਹ ਗੱਲਾਂ ਜਿਹੜੀਆਂ ਸਿਆਣਿਆਂ ਬੰਦਿਆਂ ਦੀਆਂ ਬਣਾਈਆਂ ਸੀ, ਸਮਾਜ ਦੇ ਜਿਹੜੇ ਦਾਇਰੇ ਬਣਾਏ ਸੀ, ਕੋਈ ਪਰਦੇ ਬਣਾਏ ਸੀ, ਉਹ ਜ਼ਰੂਰੀ ਸੀ।
ਘੁੰਡ ਕੱਢੇ ਹੁੰਦੇ ਆ, ਆਪਾਂ ਉਹ ਵੀ ਚੀਜ਼ਾਂ ਦੇਖਿਆ, ਘੁੰਡ ਕੱਢੇ ਹੁੰਦੇ, ਅੰਨੀ ਕਾਣੀ ਜਿਹੇ ਜੀ ਮਰਜ਼ੀ ਤੇਰੇ ਕਰਮ ਹੈ ਜਿਹੇ ਜੀ ਨਿਕਲਦੀ।
ਹਾਂ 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 ਹਾਂ, ਇਕੱਠੇ ਬਿਤਾ ਲਓ ਯਾਰ।
ਹੁਣ ਕਹੀ ਤੁਸੀਂ 6 ਮਹੀਨੇ ਇਕੱਠੇ ਬਿਤਾ ਲਓ, ਸਮਝ ਲਓ ਇੱਕ ਦੂਜੇ ਨੂੰ, ਤੇ ਸਮਝਣ ਚ ਤਾਂ ਆਹੀ ਕੁਛ ਹੁੰਦਾ, ਕੋਈ ਦੁੱਧ ਧੋਤਾ ਕੋਈ ਨਹੀਂ ਹੁੰਦਾ, ਨਾ ਕੁੜੀ ਨਾ ਮੁੰਡਾ,
ਅੱਗ ਤੇ ਘਿਓ ਦਾ, ਅੱਗ ਤੇ ਘਿਓ ਦਾ ਮੇਲ ਕੀ ਹੈ?
ਮੇਲ ਹੀ ਨਹੀਂ ਇਕੱਠਿਆਂ ਨੂੰ, ਤੁਸੀਂ ਇਕੱਲਿਆਂ ਨੂੰ ਛੱਡਤਾ।
ਕੋਈ ਮੇਲ ਹੈ?
ਹਾਂ,
ਜਵਾਨੀ ਆਪਾਂ ਵੀ ਉਹ ਉਮਰ ਹੰਢਾਈ ਹੈ, ਹਰੇਕ ਬੰਦੇ ਤੇ ਆਉਂਦੀ ਹੈ, ਵਿਆਹ ਕਰਨਾ ਹੈ, ਜਾਂ ਤੁਸੀਂ ਉਹਨਾਂ ਨੂੰ ਕਿਸੇ ਬੰਧਨ 'ਚ ਬੰਧੋ ਯਾਰ, ਵਿਆਹ ਕਰੋ ਤੁਸੀਂ, ਉਦੋਂ ਬਾਅਦ ਮੁੰਡੇ ਕੁੜੀ ਨੇ ਇਕੱਠੇ ਹੀ ਰਹਿਣਾ ਸਾਰੀ ਉਮਰ।
ਘਰਦੇ ਨੇ ਕਹਿ ਕੇ ਵੀ ਤੁਹਾਨੂੰ ਇਹ ਦੇਤਾ ਵੀ ਤੁਹਾਡਾ ਵਿਆਹ ਕਰਨਾ ਹੈ, ਤੁਹਾਨੂੰ ਕਹਿ ਕੇ ਵੀ ਇਹ ਤੌਰ ਤੇ। ਹਲੇ ਥੋੜਾ ਜਿਹਾ ਸ਼ਗਨ ਵਾਲੇ ਨੂੰ ਆਪਣੇ ਮਾਂ ਦਾ ਦੇਣ ਲੱਗੇ, ਉਹ ਵੀ ਆਪਾਂ ਤਾਂ ਉਹਨੂੰ ਵੀ ਨਹੀਂ ਮੰਨਦੇ ਵੀ ਦੇਣਾ ਚਾਹੀਦਾ, ਪਰ ਉਹ ਕਿਤੇ ਨਾ ਕਿਤੇ ਬਾਹਰ ਕਹਿੰਦੇ ਭਾਈ ਅਸੀਂ ਅੰਗੇਜ ਆ।
ਆਪਾਂ ਉਹਨੂੰ ਵੀ ਨਹੀਂ ਮੰਨਦੇ। ਜਿਹੜੀਆਂ ਪ੍ਰੀ ਵੈਡਿੰਗਾਂ ਹੋਣ ਲੱਗ ਗਈਆਂ, ਦੂਜੇ ਤੀਜੇ ਕੰਮ ਹੋਣ ਲੱਗ ਗਏ। ਅੱਗੇ ਮੰਨ ਲਓ ਵੀ ਪ੍ਰੀ ਵੈਡਿੰਗ ਹੁੰਦੀ ਸੀ, ਮੰਨ ਲਾ ਤੂੰ ਇੱਥੇ ਕਿਤੇ ਨੇੜੇ ਤੇੜੇ ਕੋਈ ਦੋ ਫੋਟੋਆਂ ਖਿੱਚ ਲਈਆਂ, ਗੱਲ ਕਰ ਲਈ।
ਪ੍ਰੀ ਵੈਡਿੰਗ। ਹੂੰ
ਹੁਣ ਯਾਰ ਜਵਾਕ ਕਹਿਣਗੇ ਅਸੀਂ ਸ਼ਿਮਲੇ ਜਾਂਦੇ ਆ।
ਹੂੰ
ਜਿਹੜਾ ਜਵਾਕ ਯਾਰ ਅੱਜ ਤੁਹਾਡੇ ਆਖੇ ਨਹੀਂ ਲੱਗਦਾ ਮਾਂ ਪਿਓ ਦੇ, ਕੋਈ ਮਾਂ ਪਿਓ, ਮੈਂ ਕਹਿੰਦਾ 1000 ਚੋਂ ਕੋਈ 2% ਬੰਦੇ ਹੋਣਗੇ ਵੀ ਜਿਹੜੇ ਕਹਿੰਦੇ ਹੋਣਗੇ ਖੁਸ਼ ਹੋ ਕੇ, ਜਿਹੜੇ ਪੱਛਮੀ ਸੱਭਿਆਚਾਰ ਨੂੰ ਫੋਲੋ ਕਰਦੇ ਆ ਜਾਂ ਆਪਦੇ ਆਪ ਨੂੰ ਵੱਡੇ ਸਮਝਦੇ ਆ, ਸਟੇਟਸ ਲੈਵਲ ਹਨਾ, ਉਹਨੂੰ ਤੂੰ ਕੁਝ ਵੀ ਕਹਿ ਸਕਦਾ ਵੀ ਅਸੀਂ ਤਾਂ ਜੀ ਸ਼ਿਮਲੇ ਪ੍ਰੀ ਵੈਡਿੰਗ ਕਰਨੀ ਹੈ, ਫਲਾਨੇ ਥਾਂ ਕਰਨੀ ਹੈ।
ਫੁਗਰੇ। ਹੂੰ
ਘਰੇ ਵਿਆਹ ਧਰਿਆ ਹੋਵੇ, ਪ੍ਰੀ ਵੈਡਿੰਗ ਕਰਨ ਬੰਦਾ ਸ਼ਿਮਲੇ ਜਾਵੇ, ਕਿਹਦਾ ਮਾਂ ਪਿਓ ਨਾਲ ਵਗ ਜੂਗਾ?
ਹੂੰ ਹੂੰ
ਇਹ ਸਾਰਾ ਕੁਝ ਉੱਥੋਂ ਹੀ ਨਿਕਲੀਆਂ ਹੋਈਆਂ ਗੱਲਾਂ ਆਪਾਂ।
ਹੂੰ ਆਨੰਦ ਕਾਰਜ ਤੋਂ ਪਹਿਲਾਂ ਮਤਲਬ ਕੀ ਹਨਾ?
ਹਾਂ, ਮੈਂ ਉਸੇ ਗੱਲ ਤੇ ਹੀ ਆਉਂਦਾ ਸੀ।
ਹਾਂ।
ਸਾਡੇ ਦੋਨੇ ਫੈਮਲੀਆਂ ਸਿੱਖ ਨੇ ਉਹ, ਚਲੋ ਆਪਾਂ ਉਹਨਾਂ ਨੂੰ ਆਧਾਰ ਬਣਾ ਕੇ ਗੱਲ ਕਰੀਏ ਜੀ।
ਹੂੰ ਜੀ।
ਆਪਾਂ ਸਿੱਖ ਫੈਮਲੀਆਂ ਨੂੰ ਬਿਲੋਂਗ ਕਰਦੇ ਆਂ। ਕੀ ਮਤਲਬ ਹੈ ਯਾਰ ਆਨੰਦ ਕਾਰਜ ਤੋਂ ਬਿਨਾ ਮੁੰਡੇ ਕੁੜੀ ਦਾ? ਕੀ ਅਸੀਂ ਫਿਰ ਗੁਰੂ ਕੱਲਾ ਊਂ ਮੱਥੇ ਟੇਕਣ ਨੂੰ ਰੱਖ ਲਿਆ ਹਨਾ?
ਹੂੰ ਹੂੰ
ਇਹਦਾ ਮਤਲਬ ਤਾਂ ਇਹੀ ਹੋ ਗਿਆ ਵੀ ਸਾਨੂੰ ਇੱਕ ਆਨੰਦ ਕਾਰਜਾਂ ਬਿਨਾ ਉਹ ਹੁਣ ਸਰਨ ਨਹੀਂ ਲੱਗ ਗਿਆ,
ਸਾਰੀ ਉਹ ਕਾਰ ਹੈ, ਜੇ ਚੰਗੀ ਲੱਗੀ ਤਾਂ ਲੈ ਲਾਂਗੇ।
ਲੈ ਲਾਂਗੇ, ਨਹੀਂ ਛੱਡ ਦਿਆਂਗੇ।
ਹਾਂ, ਇਹ ਕੋਈ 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 ਚੀਜ਼ ਹੈ, ਕੋਈ ਵਸਤੂ ਹੈ।
ਇਹ ਇੰਨੀ ਤਾਂ ਯਾਰ ਆਪਾਂ ਜੇ ਕੋਈ ਆਪਾਂ ਸ਼ਰਮ ਮੰਨਦੇ ਆ, ਆਪਾਂ ਏਜੰਸੀ 'ਚ ਜਾ ਕੇ ਜਿੱਥੇ ਮਨ ਹੋਵੇ ਕੋਈ ਚੀਜ਼ ਨਵੀਂ ਚਲਾਉਣ ਨਹੀਂ ਬਹਿੰਦੇ ਵੀ ਅਗਲਾ ਕਹੂ ਯਾਰ ਚਲਾ ਲਈ, ਲੈ ਲਾ ਹਨਾ।
ਹੂੰ ਹੂੰ ਹੂੰ
ਤੇ ਆਪਾਂ ਹੁਣ ਧੀਆਂ ਭੈਣਾਂ ਦੇ ਐ ਸੌਦੇ ਹੀ ਕਰਨ ਲੱਗ ਗਏ, ਇਹ ਸੌਦਾ ਹੀ ਹੈ ਵੀ ਜੇ ਤਾਂ ਫਿੱਟ ਆਈ ਤਾਂ ਠੀਕ ਹੈ, ਨਹੀਂ ਗਾਹਾਂ ਹੋ ਜਾਂਗੇ,
ਸੌਦਾ ਹੀ ਗਾਂ ਜਾਂ ਜਿਵੇਂ ਆਪਾਂ ਗਾਂ ਮੱਝ ਨੂੰ ਨੀ ਰਿਸ਼ਤੇ 'ਚ ਕਹਿੰਦੇ ਜੇ ਤੁਹਾਡੇ ਕਿੱਲੇ ਦੇ ਦੁੱਧ ਵਧੀਆ ਦੇ ਤਾਂ ਰੱਖ ਲਿਓ, ਚੜਾ ਦਿਓ ਸਾਡੇ।
ਰੱਖ ਲਿਓ, ਨਹੀਂ ਗਾਹਾਂ ਦੇ ਦਿਓ ਹਨਾ।
ਹਾਂ।
ਇਹਦਾ ਸਮਾਜ ਦੇ ਵਿੱਚ ਬਹੁਤ ਮਾੜਾ ਇਫੈਕਟ ਵੀ ਪੈਣਾ, ਚੰਗਾ ਇਫੈਕਟ ਵੀ ਪੈਣਾ। ਚੰਗਾ ਇਫੈਕਟ ਇਹਦਾ ਇਹ ਹੈ, ਅਸੀਂ ਇਕੱਲੀ ਨੈਗੇਟਿਵ ਗੱਲ ਕਰਨ ਨਹੀਂ ਬੈਠੇ, ਵੀ ਹਰੇਕ ਬੰਦਾ ਆਪਦੇ ਧੀਆਂ ਪੁੱਤਾਂ ਪ੍ਰਤੀ ਸੁਚੇਤ ਹੋ ਜਾਊਗਾ। ਹਰੇਕ ਬੰਦਾ ਜਿਹੜੀ ਸਮਾਜ ਦੇ ਵਿੱਚ ਇਹ ਕੁਰੀਤੀ ਹੈ, ਸਾਡੇ ਗੁਰੂ ਸਾਹਿਬ ਨੇ ਵੀ ਜਦੋਂ ਜਦੋਂ ਕੋਈ ਸਮਾਜ ਦੇ ਵਿੱਚ ਕੁਰੀਤੀਆਂ ਸੀਗੀਆਂ, ਜਿਹੜੀਆਂ ਸਤੀ ਪ੍ਰਥਾ ਸੀ, ਪਰਦਾ ਪ੍ਰਥਾ ਸੀ, ਜਾਂ ਇਹਨਾਂ ਦੇ ਵਿੱਚ ਚੱਲਦੀ ਸੀ, ਜਿਹੜੀ ਮੁਸਲਮਾਨਾਂ ਦੇ ਵਿੱਚ ਚੱਲਦੀ ਸੀ ਵਿਆਹ ਵਾਲੀ ਪ੍ਰਥਾ, ਗੁਰੂ ਸਾਹਿਬ ਨੇ ਉਹਦਾ ਵੀ ਖੰਡਨ ਕੀਤਾ ਵੀ ਤੁਸੀਂ ਆਪਦੇ ਇਕੱਲੇ ਆਪਦਾ ਭੋਗ ਵਿਲਾਸ ਲਈ ਜਾਂ ਆਪਦਾ ਸੁੱਖ ਭੋਗਣ ਲਈ ਨਹੀਂ, ਮਤਲਬ ਕੋਈ ਇਸਤਰੀ ਵਸਤੂ ਹੈ ਕੋਈ, ਹਨਾ?
ਹੂੰ ਹੂੰ ਹੂੰ
ਵੀ ਫਿਰ ਗੁਰੂ ਸਾਹਿਬ ਨੇ ਇੱਥੇ ਉਚਾਰਿਆ ਵੀ ਇਸਤਰੀ ਵਸਤੂ ਨਹੀਂ ਹੈਗੀ, ਇਸਤਰੀ ਤਾਂ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਹੂੰ
ਵੀ ਐਡੀ ਵਡਿਆਈ ਗੁਰੂ ਸਾਹਿਬ ਨੇ ਦਿੱਤੀ ਹੈ, ਅਸੀਂ ਇਹਨਾਂ ਨੂੰ ਪਰਦੇ ਦੇ ਵਿੱਚ ਰੱਖੀਏ, ਧੀਆਂ ਪੁੱਤਾਂ ਨੂੰ ਪੜ੍ਹਾਓ ਲਿਖਾਓ, ਜੰਮ ਜੰਮ ਪੜ੍ਹਨ, ਜੰਮ ਜੰਮ ਤਰੱਕੀ ਕਰਨ।
ਹੂੰ
ਆਪਾਂ ਕਹਿੰਦੇ ਹਾਂ ਬਰਾਬਰਤਾ ਦੇਤੀ ਸਮਾਜ ਨੇ, ਚਲੋ ਸਮਾਜ ਨੇ ਬਰਾਬਰਤਾ ਦੇਤੀ, ਬਰਾਬਰ ਹੈ। ਸਿੱਖ ਧਰਮ ਕਿਸੇ ਨੂੰ ਮਗਰ ਮੂਹਰੇ ਨਹੀਂ ਮੰਨਦਾ, ਹਨਾ?
ਹੂੰ ਹੂੰ
ਇੱਕੋ ਇੱਕ ਧਰਮ ਹੈ ਜਿਹੜਾ ਸਿੱਖ ਧਰਮ, ਜਿਹੜਾ ਇਸਤਰੀ ਦੀ ਓਨੀ ਇੱਜ਼ਤ ਕਰਦਾ, ਹਾਲਾਂਕਿ ਬੰਦੇ ਨਾਲੋਂ ਵੱਧ ਕਰਦਾ, ਹਨਾ?
ਹੂੰ ਸੁਖ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਤੇ ਜਿੱਤ ਜਮੇ ਰਾਜਾਨ, ਗੁਰੂ ਸਾਹਿਬ ਦੀ ਬਾਣੀ 'ਚ ਦਰਜ ਹੈ।
ਹੂੰ
ਤੇ ਪਰ ਫੇਰ ਵੀ ਕੁਛ ਨਾ ਕੁਛ ਪਰਦੇ ਨੇ, ਕੁਛ ਸਮਾਜਿਕ ਸਾਡੀਆਂ ਰਹੁ ਰੀਤਾਂ ਨੇ, ਕੁਛ ਸਾਡੀਆਂ ਧਾਰਮਿਕ ਰਹੁ ਰੀਤਾਂ ਨੇ, ਅਸੀਂ ਉਹਨਾਂ ਨੂੰ ਮੰਨ ਕੇ ਹੀ ਚੱਲਾਂਗੇ ਤਾਂ ਹੀ ਉਹ ਜਿਹੜਾ ਹੈਗਾ ਸਮਾਜ ਦਾ ਸਾਰਾ ਤਾਣਾ ਬਾਣਾ, ਕਿਉਂਕਿ ਸਮਾਜ ਕੀ ਹੈ, ਤੇਰੇ ਤੇ ਮੇਰੇ ਨਾਲ ਜੁੜ ਕੇ ਹੀ ਸਮਾਜ ਨੇ ਬਣਨਾ, ਹਨਾ?
ਹੂੰ ਹੂੰ ਹੂੰ
ਜੇ ਸਮਾਜ ਇੱਕ ਦੂਜੇ ਨਾਲ, ਜੇ ਸਮਾਜ ਚੰਗਾ ਵਿਚਰੂ, ਚੰਗਾ ਵਰਤਾਵ ਕਰੂ ਬੰਦਾ, ਜੇ ਮੇਰਾ ਪੁੱਤ ਕਿਸੇ ਦੀ ਧੀ ਨੂੰ ਆਪਦੀ ਧੀ ਭੈਣ ਸਮਝੂਗਾ ਤਾਂ ਮੇਰੇ ਪੁੱਤ ਨੂੰ ਵੀ ਬੇਗਾਨਾ ਬੰਦਾ ਪੁੱਤ ਸਮਝੂਗਾ, ਹਨਾ?
ਪੁੱਤ ਸਮਝੋ, ਹਾਂ। ਨਹੀਂ।
ਤੇ ਜੇ ਆਪਾਂ ਇਸੇ ਤਰ੍ਹਾਂ ਹੀ ਇਕੱਲਾ ਇੱਕ ਔਰਤ ਨੂੰ ਵਸਤੂ ਦੇ ਰੂਪ 'ਚ ਜਾਂ ਇੱਕ ਇਸ ਰੂਪ 'ਚ ਕਰਨ ਲੱਗ ਜਾਈਏ ਵੀ ਜੇ ਫਿੱਟ ਆ ਗਈ ਤਾਂ ਠੀਕ ਹੈ, ਨਹੀਂ ਛੱਡ ਪਰੇ, ਹਨਾ?
ਹੂੰ
ਆਪਣੀ ਆਪਣੀ ਉਮਰ 'ਚ ਹੀ ਆਪਾਂ ਨੂੰ।
ਅਸਲ ਦੇ ਵਿੱਚ ਬਾਬਾ ਆਪਾਂ ਮਾਲਵੇ ਵਾਲੇ ਆ, ਇਹ ਮਾਰ ਕਿੱਥੋਂ ਪਈ?
ਹਾਂ
ਇਹ ਜਿਹੜਾ ਜੋ ਅੱਜ ਘਟਨਾ ਇਹ ਹੋਈ ਦੁਖਦਾਈ, ਕਿਉਂ ਹੋਈ? ਮੁੰਡਾ ਕੈਨੇਡਾ ਦਾ ਜੰਮਿਆ ਪਲਿਆ, ਠੀਕ ਹੈ, ਮਾਂ ਪਿਓ ਕੈਨੇਡਾ, ਨਾ ਮੰਨ ਲਓ ਉੱਥੇ ਬਿਜ਼ਨਸ ਸਾਰਾ ਸਿਸਟਮ ਓਕੇ, ਰੱਜੇ ਪੁੱਜੇ ਦੋਨੇ ਜੀ।
ਹਾਂ ਹੂੰ ਹਾਂ
ਦੂਜੇ ਪਾਸੇ ਕੁੜੀ ਦੇ ਮਾਂ ਹੈ ਨਹੀਂ, ਭਰਾ ਹੈ ਨਹੀਂ, ਇਕੱਲੀ ਕੁੜੀ ਤੇ ਪਿਓ ਆ।
ਹਾਂ
ਠੀਕ ਹੈ, 100 ਕਿੱਲਾ, 100 ਕਿੱਲਾ ਕਹਿ ਦੇਣੇ ਦੀ ਗੱਲ ਨਹੀਂ, ਆਪਣੇ ਜ਼ਮੀਨ ਉਦੋਂ ਅੱਧਾ ਆਪਾਂ ਮਾੜੀ ਮੰਨਦੇ ਆ ਆਪਦੀ ਜ਼ਮੀਨ।
ਹਾਂ
ਤੇ ਇੱਥੇ ਆਪਣੇ 100 ਕਿੱਲੇ ਵਾਲੇ ਦੇ ਆਪਾਂ ਦੇਖੋ ਕਿੱਡਾ ਸਟੇਟਸ ਤੇ ਕੀ ਗੱਲਾਂ ਕਰਦਾ, ਨਿੱਕੀਆਂ ਮੋਟੀਆਂ ਨੂੰ ਉਹ ਗੱਲਾਂ ਨੂੰ ਪੈਰ ਨਾਲ ਮਲ ਦਿੰਦਾ।
ਹਾਂ ਹਾਂ, ਵੱਡਪਣਾ, ਵਡਿਆਈ, ਉਹ ਬੱਚਿਆਂ ਨੂੰ ਵੀ
ਅਸਲ ਵਿੱਚ ਇਹ ਵੱਡਪੁਣਾ ਵੀ ਕਿਤੇ ਨਾ ਕਿਤੇ ਜੜ 'ਚ ਬੈਠਾ, ਵਡਿਆਈ ਵੀ, ਪੱਛਮੀ ਸੱਭਿਆਚਾਰ, ਵਡਿਆਈ ਤੇ ਕਈ ਗੱਲਾਂ ਰਲ ਕੇ ਇਹ ਤਾਂ ਇਹ ਚੀਜ਼ਾਂ ਹੋਈਆਂ। ਦੂਜੀ ਗੱਲ, ਜਿੰਨੀ ਕੁ ਗੱਲ ਸੁਣੀ ਸੁਣਾਈ ਹੈ, ਮੈਨੂੰ ਇਹ ਲੱਗਦਾ ਵੀ ਕੋਈ ਤੀਜਾ ਇਸ ਹਰਕਤ ਦੇ ਵਿੱਚ ਨਿਕਲੂਗਾ ਜਿਹਨੇ ਕੋਈ ਪਤਾ ਕੀ ਆ, ਜਿਹਦੇ ਤਿੰਨ ਭੈਣਾਂ ਨੇ, ਮੁੰਡਾ ਕੈਨੇਡਾ ਦਾ ਜੰਮਿਆ ਪਲਿਆ, 200 ਕਿੱਲੇ ਦਾ ਮਾਲਕ ਹੈ, ਜਿਹਦੇ ਪਿਓ ਦਾ ਏਰੀਆ 'ਚ ਨਾਂ ਗਾ, ਉਹ ਮੈਨੂੰ ਨਹੀਂ ਲੱਗਦਾ ਐਡੀ ਘਟੀਆ ਹਰਕਤ ਕਰੂ।
ਦੇਖੋ ਕੋਈ ਗੱਲ ਹੈ ਮਾਨ,
19 21 ਕੋਈ ਹੋ ਸਕਦੀ ਹੈ ਹੋਰ, ਕੋਈ ਆਪਸ ਵਿੱਚ ਬੋਲ ਚਾਲ ਗਾਲ ਗੁੱਟ ਉਹ ਕੋਈ ਹੋ ਸਕਦਾ, ਪਰ ਐਡੀ ਘਟੀਆ ਹਰਕਤ ਹੈ।
ਹਾਂ ਕੋਈ ਹੋ ਵੀ ਸਕਦਾ ਯਾਰ, ਮੰਨ ਲਾ ਵੀ ਤੂੰ ਦੋਨੇ ਧਿਰਾਂ 'ਚ ਬਰਾਬਰ ਦਾ ਕਸੂਰ ਆਪਾਂ ਕਹਿੰਦੇ, ਪਰ ਇਹਦੀ ਜੜ ਫੜਨ ਦਾ ਆਪਣਾ ਤਾਂ ਹੱਕ ਹੈ।
ਮੰਨ ਲਾ ਚੱਲ, ਹਾਂ। ਹੂੰ
ਆਪਾਂ ਇਸ ਕਰਕੇ ਇੱਥੇ ਗੱਲ ਕਰ ਰਹੇ ਹਾਂ ਜਾਂ ਬੈਠੇ ਹਾਂ ਵੀ ਇਹਦੀ ਜੜ ਕਿੱਥੇ ਪਈ ਹੈ।
ਹੂੰ ਹੂੰ ਹੂੰ
ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀਆਂ ਆਪਣੀਆਂ ਹੁਣ ਜਿੰਨੀਆਂ ਯੂਨੀਵਰਸਿਟੀਆਂ, ਜਿਹੜੀਆਂ ਤਾਂ ਪ੍ਰਾਈਵੇਟ ਖੁੱਲ੍ਹ ਗਈਆਂ, ਉਹਨਾਂ ਦਾ ਤਾਂ ਨਹੀਂ ਆਪਾਂ ਕੁਝ ਕਹਿ ਸਕਦੇ।
ਹੂੰ ਅਸਲ ਦੇ ਵਿੱਚ ਬਾਬਾ ਹੂੰ
ਜਿੰਨੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਕਿਸੇ ਵੀ ਮੁੰਡੇ ਕੁੜੀ ਦੇ ਹੋਸਟਲ ਦਾ ਮੂੰਹ ਮੈਨੂੰ ਮੁੰਡਿਆਂ ਦੇ ਹੋਸਟਲ ਬੰਨੀ, ਕੁੜੀ ਦੇ ਹੋਸਟਲ ਬੰਨੀ ਮੂੰਹ ਦਿਖਾ ਦੀ, ਕੀ ਉਹ ਪੁਰਾਣੇ ਪ੍ਰੋਫੈਸਰ ਜਾਂ ਉਹਨਾਂ ਨੂੰ ਬਣਾਉਣ ਵਾਲੇ ਜਾਂ ਸਥਾਪਿਤ ਕਰਨ ਵਾਲੇ ਬੰਦੇ ਉਹਨਾਂ ਨਾਲੋਂ ਆਪਾਂ ਬਾਹਲੇ ਸਿਆਣੇ ਆ, ਹਨਾ?
ਹੂੰ ਬਾਹਲੇ ਸਿਆਣੇ ਆ ਬਿਲਕੁਲ। ਹਾਂ।
ਜੇ ਕੋਈ ਉਹ ਸਿਸਟਮ ਉਹਨਾਂ ਨੂੰ ਵੱਖ ਰੱਖਣਾ ਹੀ ਚਾਹੁੰਦਾ ਹੈ ਕੋਈ ਸਮਾਜ ਦਾ ਦਾਇਰਾ ਜਾਂ ਕੁਦਰਤ ਨੇ ਕੋਈ ਨਿਯਮ ਬਣਾਇਆ, ਤਾਂ ਉਹ ਵੱਖ ਹੀ ਰਹਿ ਕੇ ਰਹੂਗਾ।
ਬਿਲਕੁਲ ਬਾਬਾ, ਇੱਕ ਗੱਲ ਆ, ਚਲੋ ਜਦੋਂ ਦੁਨੀਆ ਸਾਜੀ ਆ, ਚੋਰੀ ਜਾਰੀ ਸਿਸਟਮ ਇਹੋ ਜਿਹਾ ਕੁਝ ਚੱਲਦਾ ਆਇਆ, ਚੋਰੀ ਛਪੋਰੀ, ਪਰ ਅੱਜ ਕੱਲ ਸਾਡੀਆਂ ਕੁੜੀਆਂ ਇਹ ਕਿਉਂ ਨਹੀਂ ਮੁੰਡੇ ਨੂੰ ਉਦੋਂ ਰੋਕਦੀਆਂ ਵੀ ਠੀਕ ਆ ਤੂੰ ਮੈਨੂੰ ਪਸੰਦ ਕਰਦਾ, ਮੈਂ ਕਰਦਾ ਤੈਨੂੰ ਕਰਦੀ ਆ, ਠੀਕ ਆ, ਆਹ ਫੋਟੋ ਵੀਡੀਓ ਦਾ ਕੀ ਕੰਮ ਓਏ, ਕੱਲ ਨੂੰ ਵਿਗੜ ਗਈ ਤੇ ਫਿਰ ਇਹ ਕੱਲੀ ਇਹ ਭੈਣ ਦਾ ਟਰੈਕਟਰ ਦੇ ਕੱਲੀ ਦਾ ਥੋੜਾ ਜਲੂਸ ਨਿਕਲਿਆ, ਇਦੋਂ ਪਹਿਲਾਂ ਕਿੰਨੀਆਂ ਦਾ ਨਿਕਲਿਆ।
ਸਭ ਚੱਲਦਾ ਹੈ। ਹਾਂ ਹਾਂ ਹਾਂ। ਇੱਕ ਮਹੀਨਾ
ਇਹ ਸਾਡੀਆਂ ਧੀਆਂ ਭੈਣਾਂ ਉਦੋਂ ਤਾਂ ਇਹ ਬੋਲਦੀਆਂ ਨਹੀਂ, ਉਦੋਂ ਤਾਂ ਇਹ ਫੋਟੋ ਖਿੱਚੇ ਚਾਹੇ ਵੀਡੀਓ ਬਣਾਵੇ ਜੋ ਮਰਜ਼ੀ ਕਰੋ, ਉਦੋਂ ਤਾਂ ਇਹਨਾਂ ਨੂੰ ਐ ਹੁੰਦਾ ਵੀ ਇਹ ਸਾਡਾ ਅਸੀਂ ਮੈਂ ਇਹਦੀ ਆ।
ਹਾਂ ਸਾਡਾ ਹੈ। ਹਾਂ
ਤੇ ਵਿਗੜਦੀਆਂ ਜਿਹੜੇ ਖਾਸ ਕਰਕੇ ਮਰਦ ਜਾਤ ਨੂੰ ਆਪਾਂ ਮੰਨ ਲੈਂਦੇ ਕਸੂਰਵਾਰ ਵੀ ਵਿਗੜ ਜਾਂਦਾ, ਤੇ ਉਸ ਤੋਂ ਬਾਅਦ ਉਹ ਇਦਾਂ ਦੀਆਂ ਚੀਜ਼ਾਂ ਲੋਕਾਂ ਦੇ ਵਿੱਚ ਵਾਇਰਲ ਕਰ ਦਿੰਦਾ।
ਹਾਂ ਹਾਂ
ਤੇ ਉਦੋਂ ਤੁਸੀਂ ਕਹੋ ਵੀ ਜੋ ਹੋ ਰਿਹਾ ਮੈਂ ਮੰਨਦੀ ਹਾਂ ਮੇਰੀ ਸਹਿਮਤੀ ਨਾਲ, ਪਰ ਤੂੰ ਤੇਰਾ ਮੋਬਾਈਲ ਕੱਢਣ ਦਾ ਹੀ ਕੰਮ, ਮੋਬਾਈਲ ਤੇਰਾ ਉੱਥੇ ਧਰ ਦੇ ਪਰੇ, ਅਸੀਂ ਕਿਤੇ ਬੈਠੇ ਹਾਂ ਦੋ ਜਣੇ, ਤੇਰਾ ਮੋਬਾਈਲ ਫੋਟੋਆਂ ਖਿੱਚਣ ਦਾ ਕੀ ਕੰਮ?
ਹਾਂ ਹਾਂ ਹਾਂ। ਨਹੀਂ ਯਾਰ, ਗੱਲ ਹੀ ਇਹ ਹੈ ਮਾਨ, ਪਹਿਲੀ ਗੱਲ ਤਾਂ ਜਿਹੜੇ ਸਮਾਜ ਚੋਂ ਆਪਾਂ ਆਉਨੇ ਆ, ਜਾਂ ਆਪਾਂ ਸਿੱਖੀ ਨੂੰ ਮੰਨਦੇ ਆ, ਜਾਂ ਆਪਾਂ ਗੁਰੂ ਘਰ ਨੂੰ ਮੰਨਦੇ ਆ, ਜਾਂ ਆਪਾਂ ਗੁਰੂ ਆਸ਼ੇ ਨੂੰ ਮੰਨਦੇ ਆ, ਤਾਂ ਇਹ ਗੱਲਾਂ ਸਾਡੇ ਤਾਂ ਸਮਾਜ 'ਚ ਹੋਣਗੀਆਂ ਨਹੀਂ ਚਾਹੀਦੀਆਂ ਯਾਰ।
ਹੂੰ ਹੂੰ
ਮਤਲਬ ਹੀ ਨਹੀਂ। ਤੁਸੀਂ ਕੀ ਆਪਾਂ ਮੰਗੇ ਵਿਆਹੇ ਨਹੀਂ ਗਏ? ਕੀ ਆਪਣੇ ਪਿਓ ਦਾਦੇ ਨਹੀਂ ਮੰਗੇ ਵਿਆਹੇ ਗਏ?
ਹੂੰ ਹੂੰ
ਕਿ ਜਦੋਂ ਤੋਂ ਆਪਾਂ ਚੱਲੇ ਆਉਨੇ ਆ, ਮਨੁੱਖ ਜਿੱਦੇ ਦਾ ਸੱਭਿਅਕ ਹੋਇਆ, ਲੀੜੇ ਪਾਉਣੇ ਸਿੱਖਿਆ, ਇੱਕ ਦਾਇਰੇ 'ਚ ਸਮਾਜ 'ਚ ਰਹਿਣਾ ਸਿੱਖਿਆ, ਉਦੇ ਤੋਂ ਇਹ ਗੱਲਾਂ ਚੱਲਦੀਆਂ।
ਹੂੰ ਹੂੰ
ਆਪਾਂ ਜੇ ਮਾਂ ਪਿਓ ਦਾ, ਆਪਣੇ ਮਾਂ ਦਾ ਤੇ ਪਿਓ ਦਾ ਕੋਈ ਸੰਬੰਧ ਬਣਿਆ, ਵਿਆਹ ਹੋਇਆ, ਫੇਰ ਹੀ ਆਪਾਂ ਸੰਤਾਨ ਪੈਦਾ ਹੋਈ ਹੈ ਗਾਹਾਂ, ਹਨਾ?
ਹੂੰ
ਇਹ ਰਹਿੰਦੀ ਦੁਨੀਆ ਤੱਕ ਵੀ ਐਵੇਂ ਹੀ ਹੋਣੀ ਹੈ। ਪਰ ਅਸੀਂ ਇੰਨੇ ਫਾਰਵਰਡ ਨਾ ਹੋਈਏ ਵੀ ਸਾਨੂੰ ਸਮਾਜ ਦੇ ਵਿੱਚ ਮੂੰਹ ਲੁਕਾਉਣਾ ਪਵੇ।
ਹੂੰ। ਪਹਿਲੀ ਗੱਲ ਤਾਂ ਬਾਬਾ ਮੈਂ ਗੱਲ ਇਹ ਮੰਨਦਾ, ਚਾਹੇ ਕਿਸੇ ਨੂੰ ਦੁੱਖ ਲੱਗੇ ਗੁੱਸਾ ਲੱਗੇ, ਜੇ ਮੁੰਡਾ ਤਾਂ ਉਹਨੂੰ ਮੁੰਡਿਆਂ ਵਾਂਗੂ ਪਾਲੋ, ਉਹਨੂੰ ਮੁੰਡਿਆਂ ਵਾਲਾ ਟਰੀਟਮੈਂਟ ਦਿਓ, ਕੁੜੀ ਹੈ ਤਾਂ ਕੁੜੀਆਂ ਵਾਂਗੂ ਪਾਲੋ।
ਹਾਂ ਹਾਂ, ਪਾਲੋ, ਜੇ ਕੁੜੀ ਹੈ ਕੁੜੀਆਂ ਵਾਂਗੂ ਪਾਲੋ। ਪੁਰਾਣੇ ਬੰਦੇ ਕਾਮਲੇ ਨਹੀਂ ਸੀ ਹੁੰਦੇ, ਕੁੜੀ ਨੂੰ ਦੋ ਵਾਰੀ ਚੀਜ਼, ਤਿੰਨ ਵਾਰੀ ਚੀਜ਼ ਮੰਗੇ ਤੋਂ ਲਿਆ ਕੇ ਦਿੰਦੇ ਸੀ।
ਹੂੰ ਹੂੰ
ਕੁੜੀ ਨਾਲੋਂ ਕੁੜੀ ਨੂੰ ਪੁਰਾਣੀਆਂ ਬੁੜੀਆਂ ਮੁੰਡੇ ਨੂੰ ਰੋਟੀ ਚੋਪੜ ਕੇ ਦਿੰਦੀਆਂ, ਕੁੜੀ ਨੂੰ ਅਣਚੋਪੜੀ ਦਿੰਦੀਆਂ। ਇਹ ਜਿਹੜਾ ਬਰਾਬਰਤਾ ਵਾਲਾ ਅਸੀਂ ਢੰਗ ਬੰਗ ਰੱਖ ਲਿਆ, ਬਰਾਬਰ ਰੱਖੋ ਬੱਚੇ, ਕੋਈ ਕੁੜੀ ਨਹੀਂ ਮਾੜੀ, ਕੋਈ ਮੁੰਡਾ ਨਹੀਂ ਮਾੜਾ।
ਹੂੰ
ਪਰ ਫੇਰ ਵੀ ਆਪਾਂ ਪੁਰਾਣੀਆਂ ਬੁੜੀਆਂ ਕਹਿੰਦੀਆਂ ਸੁਣੀਆਂ, ਧੀਏ ਤੂੰ ਬਗਾਨੇ ਘਰੇ ਜਾਣਾ, ਜਰਨਾ ਸਿੱਖ।
ਹੂੰ ਹੂੰ ਨਾ ਬੋਲਣਾ ਤੇ
ਜੇ ਕੋਈ ਗੱਲ ਵੀ ਕਹਿੰਦਾ ਜਾਂ ਮੁੰਡਾ ਕੁੜੀ ਨੂੰ ਘੂਰ ਵੀ ਦਿੰਦਾ, ਆਪਾਂ ਧੀਆਂ ਆਪਾਂ ਭੈਣਾਂ ਭਰਾਵਾਂ ਵਾਲਿਆਂ ਹਨਾ, ਵੀ ਕੁੜੀਏ ਤੂੰ ਜਰਨਾ ਸਿੱਖ, ਬਗਾਨੇ ਘਰੇ ਜਾਣਾ।
ਹੂੰ ਹਾਂ, ਆਪਣੀਆਂ ਦਾਦੀਆਂ ਮਾਵਾਂ ਇਹ ਕਹਿੰਦੀਆਂ ਸੀ, ਪਰ ਹੁਣ ਤਾਂ ਮਤਲਬ ਹੀ
ਹਾਂ, ਤੇ ਅੱਜ ਆਪਾਂ ਕੁੜੀਆਂ ਨੂੰ ਤੋਂ ਕੰਮ, ਮੈਂ ਕਹਿੰਦਾ ਕੁੜੀਆਂ ਜਹਾਜ਼ ਉਡਾਉਣ, ਫਲਾਈਟਾਂ ਚਲਾਉਣ, ਪਰ ਉਹਨੂੰ ਮੈਚੁਰ ਉਮਰ ਤੱਕ ਤਾਂ ਕੁੜੀ ਵਾਂਗੂ ਪਾਲੋ ਯਾਰ।
ਹੂੰ ਕਾਰਾਂ ਚਲਾਉਣਾ ਕੁੜੀ ਵਾਂਗੂ, ਉਹਨੂੰ ਸੰਸਕਾਰ ਕੁੜੀ ਵਾਲੇ ਸਾਰੀਆਂ ਗੱਲਾਂ, ਮਤਲਬ ਕੁੜੀ ਨੂੰ ਕੁੜੀ ਵਾਲਾ ਟਰੀਟਮੈਂਟ ਮਿਲੇ ਘਰੇ।
ਨਹੀਂ, ਇੱਕ ਉਮਰ ਹੁੰਦੀ ਹੈ ਮਾਨ, ਇੱਕ ਉਮਰ ਹੁੰਦੀ ਹੈ।
ਹੂੰ
ਇੱਕ ਉਮਰ ਆਪਣੀ ਸੀ 17 18 ਸਾਲ ਤੋਂ, 15 ਸਾਲ ਤੋਂ ਲੈ ਕੇ 20 22 24 ਸਾਲ ਤੱਕ ਦੀ।
ਹੂੰ
ਉਹ ਕੱਚੀ ਉਮਰ ਹੁੰਦੀ ਹੈ। ਇੱਕ ਉਦੋਂ ਬਾਅਦ ਵਾਲੀ ਉਮਰ ਆਪਣੀ, ਉਹ ਮੈਚਿਓਰ ਉਮਰ ਹੈ। ਜਦੋਂ ਤੁਹਾਡਾ ਧੀ ਪੁੱਤ ਮੈਚਿਓਰ ਹੋ ਗਿਆ, ਉਹਨੂੰ ਦੇ ਦਿਓ ਸਾਰੇ ਇਖਤਿਆਰ। ਕੌਣ ਰੋਕਦਾ?
ਜਦੋਂ ਉਹ ਸੰਭਲ ਗਿਆ,
ਕਿੰਨੀਆਂ ਕਿੰਨੀਆਂ ਬੁੜੀਆਂ, ਆਪਾਂ ਕਦੇ ਗੱਲਾਂ ਕਰਦੇ ਹੁੰਦੇ ਆਪਣੇ ਪਿੰਡ 'ਚ, ਤੇਰੇ ਪਿੰਡ 'ਚ ਵੀ ਹੋਊਗਾ ਵੀ ਕਿੰਨੀਆਂ ਬੁੜੀਆਂ ਨੇ ਯਾਰ, ਆਹ ਬੁੜੀ ਦੇ ਪੈਰੋਂ ਘਰ ਵੱਜ ਗਿਆ।
ਸੁਣਦੇ ਆ।
ਕੀ ਉਹ ਬੁੜੀਆਂ ਟਰੈਕਟਰ ਚਲਾਉਣ ਸਿੱਖ ਗਈਆਂ ਸੀ ਕਿ ਗੱਡੇ ਵਾਹੁਣ ਕੇ ਬਲਦ ਵਾਹੁਣ ਸਿੱਖ ਗਈਆਂ ਸੀ ਪਹਿਲਾਂ ਵਾਲੀਆਂ?
ਹਾਂ, ਵੀ ਘਰ ਬੰਨ੍ਹਤਾ, ਹਾਂ ਬਿਲਕੁਲ।
ਘਰ ਬੰਨ੍ਹਤਾ। ਜੇ ਉਹ ਬਲਦ ਵਾਹੁਣ ਜਾਣ, ਉਹਨਾਂ ਨੇ ਜੇ ਉਹਨਾਂ ਨੂੰ ਘਰ ਬੰਨ੍ਹਣਾ ਆਉਂਦਾ ਸੀ, ਸੰਸਕਾਰ ਦਿੱਤੇ ਸੀ ਉਹਨਾਂ ਨੇ, ਬੰਦਿਆਂ ਤੋਂ ਹੀ ਹਲ ਵਹਾ ਲਏ।
ਹਾਂ।
ਬੰਦਿਆਂ ਤੋਂ ਹਲ ਵਹਾ ਕੇ ਘਰ ਬੰਨ੍ਹ ਲਏ ਨਾ। ਹਨਾ? ਤੇ ਕਈ ਇਹੋ ਜਿਹੀਆਂ ਵੀ ਹੁੰਦੀਆਂ ਜਿਨ੍ਹਾਂ ਦੇ ਬੰਦੇ ਹਲ ਵਾਹੁੰਦੇ ਹੁੰਦੇ ਤੇ ਉਹਨਾਂ ਨੇ ਘਰ ਪੱਟ ਲਏ।
ਬਾਕੀ ਬਾਬਾ, ਮੈਂ ਤਾਂ ਇੱਕ ਗੱਲ ਹੋਰ ਮੰਨਦਾ, ਇਹ ਗੱਲ ਤੇ ਵੀ ਵਿਚਾਰ ਕਰਨੀ ਚਾਹੀਦੀ ਆ। ਮੈਂ ਵੀ ਚੱਲ ਤੁਹਾਡੇ ਚੋਂ ਹੀ ਆ, ਆਪਾਂ ਸਾਰੇ ਇੱਕੋ ਜਿਹੇ, ਵੀ ਆਪਣੇ ਬੱਚੇ ਨੂੰ, ਖਾਸ ਕਰਕੇ ਮੁੰਡਾ ਚਾਹੇ ਕੁੜੀ ਆ, ਖਾਸ ਕਰਕੇ ਕੁੜੀ ਨੂੰ ਤਾਂ ਤੁਸੀਂ ਸੋਸ਼ਲ ਮੀਡੀਆ ਤੋਂ ਦੂਰ ਹੀ ਰੱਖੋ।
ਸੋਸ਼ਲ ਮੀਡੀਆ
ਜੇ ਉਹ, ਤੈਨੂੰ ਇਹ ਕਿਤੇ ਲੱਗਦਾ ਜੇ ਉਹ ਕੁੜੀ ਦੀ ਜੱਗੇ ਬੌਸ ਕੋਲੇ ਇਹ ਵੀਡੀਓ ਨਾ ਵਾਇਰਲ ਹੋਈ ਹੁੰਦੀ ਤਾਂ ਜਿਹੜਾ ਕੋਈ ਇਹ ਰੌਲਾ ਰੱਪਾ ਪੈਣਾ ਸੀ, ਇਦੂੰ ਘੱਟ ਪੈਣਾ ਸੀ?
ਇਹਦਾ ਉਹਨੇ ਤਾਂ ਸਮਾਂ ਕੁੜੀ ਨੇ ਆਪ ਯਾਰ, ਮੈਂ ਉਹਦੀ ਇੰਟਰਵਿਊ ਸੁਣੀ ਆ ਕੁੜੀ ਦੀ, ਹਨਾ?
ਬਦਨਾਮੀ ਹੋਣੀ ਤਾਂ ਘੱਟ ਹੋਣੀ ਸੀ। ਅੱਜ ਭਾਈ।
ਆ ਜਿਹੜੀ ਪੋਡਕਾਸਟ ਪਾਇਆ ਉਹਨੇ, ਤੇ ਉਹ ਕਹਿੰਦੀ ਵੀ ਮੈਂ ਤਾਂ ਇਹ ਘਟਨਾ ਹੋਣ ਤੋਂ ਬਾਅਦ ਆਪ ਸੋਸ਼ਲ ਮੀਡੀਆ ਤੇ ਕੰਟੈਂਟ ਪਾਉਣ ਲੱਗ ਗਈ ਸੀ, ਇੰਸਟਾਗ੍ਰਾਮ ਤੇ ਤੇ YouTube ਤੇ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਯਾਰ ਵੀ ਤੁਹਾਡੀ ਤੇਰੀ ਤੇ ਮੇਰੀ ਵਿਗੜੀ ਹੋਵੇ, ਕੋਈ ਐਡੀ ਵੱਡੀ ਗੱਲ ਹੋਈ ਹੋਵੇ, ਵੀ ਬੰਦਾ ਸੋਸ਼ਲ ਮੀਡੀਆ ਕੀ, ਬੰਦਾ ਸੀਸੇ ਬੰਨੀ ਨਹੀਂ ਝਾਕ ਸਕਦਾ?
ਝਾਕ ਸਕਦਾ, ਸਹੀ ਗੱਲ ਆ।
ਹਨਾ? ਐਡੀ ਵੱਡੀ ਗਲਤੀ ਇਨਸਾਨ ਤੋਂ ਹੋਈ ਹੋਵੇ ਤੇ ਕੱਚੀ ਹੋਵੇ ਉਮਰ।
ਚਾਹੇ ਕਿਸੇ ਨਾਲ ਹੀ ਹੋਈ ਸੀ।
ਕਿਸੇ ਨਾਲ ਹੀ ਹੋਈ ਸੀ, ਹਨਾ?
ਹਾਂ, ਤੇ ਗੱਲ ਬਲੈਕਮੇਲ ਕੋਈ ਤਾਂ ਬੰਦਾ ਨੂੰ ਕਰ ਰਿਹਾ ਸੀ।
ਗੱਲ ਇਹ ਹੈ ਵੀ ਦੋਨੇ ਪਰਿਵਾਰਾਂ ਨੇ ਯਾਰ ਪਹਿਲਾਂ ਤੋਂ ਗੱਲ ਇਹ ਇੰਨੀ ਸੀਰੀਅਸ ਹੀ ਨਹੀਂ ਲੈਤੀ।
ਸੀਰੀਅਸ ਨਹੀਂ।
ਗੱਲ ਕੋਈ ਤੀਜਾ, ਚੌਥਾ, ਪੰਜਵਾਂ, ਐ ਨਹੀਂ ਪਤਾ ਕਿੰਨਾ ਕੁ ਕੁਛ ਇਹਦੇ ਚ ਇਨਵੋਲਵ ਹੋਊਗਾ। ਉਹ ਇੱਕ ਜਾਂਚ ਦਾ ਹਿੱਸਾ ਹੈ, ਪ੍ਰਸ਼ਾਸਨ ਜਾਂਚ ਕਰੂਗਾ ਜਾਂ ਉਹਨਾਂ ਦੇ ਪਰਿਵਾਰ ਕਰਨਗੇ, ਜਿਵੇਂ ਵੀ। ਆਪਾਂ ਤਾਂ ਅਰਦਾਸ ਕਰਦੇ ਆਂ ਵੀ ਉਹਨਾਂ ਦੀ ਸੈਟਲਮੈਂਟ ਹੋ ਜੇ, ਹਨਾ, ਜਿਵੇਂ ਵੀ ਹੈ।
ਦੋਨਾਂ ਦੀ ਇੱਜ਼ਤ ਰਹਿ ਜੇ।
ਦੋਨਾਂ ਦੀ ਇੱਜ਼ਤ ਰਹਿ ਜੇ, ਜਿਹੜੀ ਪੱਟੀ ਜਾਣੀ ਸੀ ਪੱਟੀ ਗਈ, ਹਨਾ। ਪਰ ਸੌ ਹੱਥ ਰੱਸਾ ਸਿਰੇ ਤੇ ਗੰਢ ਇਹੀ ਹੈ ਵੀ ਬਾਬੇ ਨਾਨਕ ਨੇ ਕਿਹਾ ਸੀ, ਭਾਈ ਮਰਦਾਨਿਆ, ਜ਼ਮਾਨਾ ਠੱਗਾਂ ਦਾ ਆਜੂ। ਤੇ ਮਰਦਾਨਾ ਕਹਿੰਦਾ, ਬਾਬਾ ਜੀ, ਜੇ ਸਾਰੇ ਠੱਗ ਹੋ ਗਏ, ਠੱਗਿਆ ਕੌਣ ਜਾਊ? ਉਹ ਕਹਿੰਦਾ, ਮਰਦਾਨਿਆ, ਠੱਗਿਆ ਉਹ ਜਾਊ ਜਿਹੜਾ ਵਿਸ਼ਵਾਸ ਕਰੂ ਅੰਨ੍ਹਾ।
ਅੰਨ੍ਹਾ।
ਵਿਸ਼ਵਾਸ ਜ਼ਰੂਰੀ ਹੈ, ਰਿਸ਼ਤੇ ਬਣਾਉਣ ਖਾਤਰ ਵਿਸ਼ਵਾਸ ਚਾਹੀਦਾ।
ਕਰਨਾ ਪੈਂਦਾ।
ਵਿਸ਼ਵਾਸ ਤੋਂ ਬਿਨਾਂ ਤਾਂ ਆਪਾਂ ਤੋਂ ਮੈਂਸ ਗਾਂ ਨਹੀਂ ਕਿਸੇ ਨੂੰ ਵੇਚੀ ਜਾਂਦੀ, ਆਪਾਂ ਤਾਂ ਧੀਆਂ ਦੇ ਸੌਦੇ ਕਰਦੇ ਆਂ, ਹਨਾ, ਧੀਆਂ ਦੇ ਡੋਲੇ ਤੋਰਦੇ ਆਂ ਹੱਥੀਂ, ਵਿਸ਼ਵਾਸ ਤੋਂ ਬਿਨਾਂ ਨਹੀਂ ਹੁੰਦਾ। ਪਰ ਅੰਨ੍ਹਾ ਵਿਸ਼ਵਾਸ ਕਰਕੇ ਤੁਸੀਂ ਕਿਹੜੀ ਉਮਰ 'ਚ, ਟੀਨੇਜ ਉਮਰ ਹੈ ਜਵਾਕ ਦੀ, ਉਹ 19, 17, 18 ਸਾਲਾਂ ਦਾ ਮੁੰਡਾ ਹੈ, 18, 17, 18 ਸਾਲਾਂ ਦੀ ਕੁੜੀ ਹੈ ਯਾਰ। ਕੀ ਉਮਰ ਹੈ, ਕੀ ਉਹ ਇੱਕ ਦੂਜੇ ਨੂੰ ਸਮਝਣਗੇ?
ਕੀ ਸਮਝਣ ਦੀ, ਹਾਂ।
ਤੁਸੀਂ, ਅੱਛਾ, ਫਿਰ ਮਾਂ ਪਿਓ ਕਾਹਦੀ ਖਾਤਰ
ਜਵਾਕਾਂ ਵਾਲੀ ਗੁੱਡੇ ਗੁੱਡੀਆਂ ਖੇਡਣ ਵਾਲੀ ਗੱਲ ਕਰਤੀ।
ਜੇ ਜਵਾਕਾਂ ਨੇ ਇੱਕ ਦੂਜੇ ਨੂੰ ਸਮਝਣਾ ਹੈ, ਫਿਰ ਆਪਾਂ ਮਾਂ ਪਿਓ ਦਾ ਕੀ ਕੰਮ ਹੈ? ਫਿਰ ਆਪਾਂ ਵੱਡੇ ਕਰਕੇ, ਡਰ ਕਰਕੇ ਰੱਸੇ ਲਾਹ ਦਿਆ ਕਰੀਏ।
ਤੁਸੀਂ ਯਾਰ ਉੱਧਰ ਕਰ ਲਓ, ਬਾਹਰ ਕਰ ਲਓ, ਜੇ ਤੁਸੀਂ ਸਮਝਈਆ ਕਰਨਾ, ਪੰਜਾਬ 'ਚ ਇਹ ਗੱਲਾਂ ਨਹੀਂ ਚੱਲਦੀਆਂ।
ਹਾਂ, ਕਿਤੇ ਵੀ ਨਹੀਂ ਚੱਲਦੀਆਂ। ਉੱਥੇ ਵੀ ਆਪਣੇ ਪਰਿਵਾਰ ਰਹਿੰਦੇ ਆ। ਕੱਲ੍ਹ ਵੀ ਦੇਖ, ਮੇਰਾ ਚਾਚੇ ਦੀ ਫੈਮਿਲੀ ਰਹਿੰਦੀ ਹੈ, ਹਨਾ, ਕੱਲ ਆਪਣੇ ਕੋਲੇ ਫੋਨ ਆ ਗਿਆ ਆਉਂਦਿਆਂ ਕੋਲੇ, ਮੁੰਡਾ ਤੇਰੇ ਨਾਲ ਘੰਟਾ ਗੱਲਾਂ ਕਰੀ ਗਿਆ ਹਨਾ, ਮੈਂ ਕਿੰਨਾ ਚਿਰ ਗੱਲਾਂ ਕੀਤੀਆਂ। ਆਪਣਾ ਸਮਾਜ ਨਹੀਂ ਐਕਸੈਪਟ ਕਰਦਾ।
ਹੂੰ
ਉਹਨਾਂ ਨੂੰ 20-20 ਸਾਲ ਹੋ ਗਏ ਗਿਆਂ ਨੂੰ ਬੰਦਿਆਂ ਨੂੰ ਯਾਰ, ਉਹ ਅੱਜ ਵੀ ਉਹਨਾਂ ਦਾ ਕਾਲਜਾ ਮੱਚਦਾ ਇਹਨਾਂ ਗੱਲਾਂ ਨੂੰ ਦੇਖ ਕੇ, ਕੀ ਗੱਲਾਂ ਕਰੀਆਂ ਉਹਨੇ ਆਪਣੇ ਨਾਲ ਗੱਲ ਦੇਖ।
ਹੂੰ ਉਹ ਤਾਂ ਆਪਾਂ ਦੱਸ ਦਿੰਦੇ ਉਹਦੇ ਚ ਕੀ ਆ। ਉਹ ਕਹਿੰਦਾ ਵੀ ਆਪਣੇ ਪੰਜਾਬ ਦੀਆਂ ਕੁੜੀਆਂ ਜਦੋਂ ਇੱਥੇ ਆ ਕੇ ਕੁਝ ਗਲਤ ਕਰਦੀਆਂ ਜਾਂ ਮੁੰਡੇ ਗਲਤ ਕਰਦੇ, ਕੋਈ ਮੁੰਡਾ ਮੰਨ ਲਓ ਨਸ਼ਾ ਵੇਚਣ ਲੱਗ ਗਿਆ, ਕੋਈ ਕੁੜੀ ਗਲਤ ਕਰਨ ਲੱਗ ਗਈ, ਉਹਨੂੰ ਕੋਈ ਕੰਮ ਤੇ ਉਹਨੂੰ ਭੇਜਿਆ ਕਿਸੇ ਨੇ ਪੈਸੇ ਲਾ ਕੇ ਹੋਰ ਆ ਕੰਮ ਤੇ, ਉਹਨੂੰ ਕੋਈ ਹੋਰ ਛੱਡਦਾ, ਹੋਰ ਲੈ ਆਂਦਾ, ਕਹਿੰਦਾ ਸਾਡਾ ਕਾਲਜ ਮੱਚਦੇ ਆ।
ਹਾਂ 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 ਹਾਂ, ਮੱਚਦਾ।
ਕਹਿੰਦੇ ਸਾਨੂੰ ਹੁਣ ਰਿਸ਼ਤੇਦਾਰ ਜਾਂ ਯਾਰ ਦੋਸਤ ਕਹਿ ਦਿੰਦੇ ਆ ਵੀ ਭਾਈ ਸਾਡੀ ਕੁੜੀ ਆਉਂਦੀ ਇਹਨੂੰ 5 ਦਿਨ ਕੋਲੇ ਰੱਖ ਲਓ, ਤੇ ਉਹ ਕਹਿੰਦਾ ਜੇ ਰੋਕ ਟੋਕ ਨਹੀਂ ਕਰਦੇ ਤਾਂ ਵੀ ਮਾਰੀਦੇ ਆ, ਕਰਦੇ ਆ ਤਾਂ ਇਹ ਕੀ ਪਤਾ ਅਗਲੀ ਕਹਿੰਦੀ ਮੈਨੂੰ ਤਾਂ ਇਹੀ ਛੇੜਦਾ, ਇਲਜ਼ਾਮ ਲਾ ਦੇ।
ਹੂੰ ਹਾਂ ਹਾਂ
ਤਾਂ ਆਪਾਂ ਨੂੰ ਕੋਈ ਰਿਸ਼ਤੇਦਾਰ ਆਪਣੀ ਕੋਈ ਛੇਤੀ ਛੇਤੀ ਬਾਂਹ ਨਹੀਂ ਫੜ ਰਿਹਾ, ਬੱਚਾ ਸਾਹਮਣੇ ਵਾਸਤੇ, ਚਾਹੇ ਮੁੰਡਾ ਚਾਹੇ ਕੁੜੀ ਆ।
ਹਾਂ। ਇਸ ਗੱਲ ਦਾ ਪ੍ਰਭਾਵ ਇਕੱਲਾ ਇਹ ਨਹੀਂ ਪੈਣਾ ਵੀ ਆਪਣੇ ਤੇ ਜਾਂ ਮੁੰਡੇ ਕੁੜੀਆਂ ਤੇ ਜਾਂ ਹੋਰ, ਇਹਦਾ ਪ੍ਰਭਾਵ ਸਾਰੇ ਸਮਾਜਿਕ ਤਾਣੇ ਬਾਣੇ ਤੇ ਢਾਂਚੇ ਤੇ ਪੈਣਾ।
ਬਾਕੀ ਸਾਡਾ ਫੇਸਬੁੱਕ ਫੈਮਿਲੀ ਸਿਸਟਮ ਵਿੱਚ ਲਾਲਚ ਹਰੇਕ ਨੂੰ ਹੁੰਦਾ, ਪਰ ਉਹ ਲਾਲਚ ਵੀ ਨਾ ਕਿਤੇ ਉੱਥੇ ਮਾੜਾ ਜਿਹਾ ਦਿਮਾਗ ਤੋਂ, ਮੈਂ ਹੁਣ ਤੱਕ ਉਸ ਦੇ ਬਾਰੇ ਕੁਝ ਨਹੀਂ ਬੋਲਿਆ ਕਰਿਆ, ਨਾ ਹੀ ਆਪਾਂ ਕੋਈ ਲਿਖ ਕੇ ਪਾਇਆ ਵੀ ਪਹਿਲਾਂ ਦੋਨੇ ਪੱਖ ਪਤਾ ਹੋਵੇ।
ਹੂੰ ਹਾਂ ਹੂੰ ਹਾਂ,
ਐਵੇਂ ਮੈਂ ਲਾ ਕੇ ਮੁੰਡੇ ਦੀਆਂ ਫੋਟੋਆਂ, ਆਹ ਕੁੱਤਾ ਹੈ ਜੀ, ਇਹਨੇ ਕਿਸੇ ਦੀ ਜ਼ਿੰਦਗੀ ਖਰਾਬ ਕਰਤੀ ਜੀ, ਫਲਾਨਾ ਜੀ, ਜਾਂ ਕੁੜੀ ਦੀਆਂ ਲਾ ਦੇ, ਇਹ ਐਂ ਕਰਦੀ ਹੈ, ਬਹੁ ਕਰਦੀ ਹੈ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਯਾਰ, ਜਾਂ ਕਿਸੇ ਨੂੰ ਵੀ ਤੁਸੀਂ ਕਿਵੇਂ ਇੱਥੇ, ਮੈਂ ਬਠਿੰਡੇ ਬੈਠਾ, ਕਾਂਢ ਸਾਲਾ ਜਲੰਧਰ ਹੋਇਆ, ਮੈਨੂੰ ਕੀ ਪਤਾ, ਰਿਸ਼ਤੇਦਾਰੀ ਮੇਰੀ ਨਹੀਂ, ਨਾਲੇ ਆਪਣੇ ਦਾ ਆਪਣੀ ਸੋਚਣ ਸ਼ਕਤੀ ਮਾਲਵੇ ਵਾਲਿਆਂ ਦੀ ਹੋਰ, ਉਹਨਾਂ ਦੀ ਹੋਰ, ਕੈਨੇਡਾ ਵਾਲਿਆਂ ਦੀ ਹੋਰ।
ਜਾਂ ਕੁੜੀ ਦੀਆਂ ਲਾ ਦਈਏ। ਹਾਂ ਹਾਂ, ਬਾਕੀ ਜਾਂਚ ਦਾ ਹਾਂ ਹੋਰ ਹੈ। ਅਸਲ ਦੇ ਵਿੱਚ ਗੱਲ ਕੀ ਹੈ ਮਾਨ, ਉਹਨਾਂ ਦਾ ਵੀ ਹੁਣ ਗੱਲ ਕੁਛ ਨਾ ਕੁਛ ਗੱਲ ਸਮਝ ਆਈ ਜਾਂਦੀ ਹੈ, ਜਿਵੇਂ ਦੱਸਣ ਮੁਤਾਬਕ ਵੀ ਇਹ ਤਾਂ 2024 ਵੇਲੇ ਦੇ ਕੰਡੇ ਬੀਜੇ ਵੇ ਆ, 2024 ਵੇਲੇ ਦਾ ਕੰਮ ਹੋਇਆ ਹੈ, ਫਰਵਰੀ ਵੇਲੇ ਇਹਨਾਂ ਦਾ ਰੌਲਾ ਰੱਪਾ ਪਿਆ, ਪੁਲਿਸ 'ਚ ਗੱਲ ਵਗ ਗਈ ਹਨਾ।
ਹੂੰ ਹੂੰ 2024 ਵੇਲੇ ਦੇ ਵਿੱਚ ਤੇ ਫਰਵਰੀ ਵੇਲੇ ਇਹਨਾਂ ਦਾ ਟੱਟ ਫੁੱਟ ਫੁੱਟ ਹੋ ਗਿਆ ਸੀ। ਹੂੰ ਹੂੰ
ਇਹ ਤਾਂ ਜਦੋਂ ਕੋਈ ਪਿੱਛੇ ਮਨੋਰਥ ਹੋਰ ਦੀਂਦਾ ਬੰਦਾ, ਉਦੋਂ ਸੋਸ਼ਲ ਮੀਡੀਆ 'ਚ ਆ ਕੇ ਗੱਲਾਂ ਕਰਦਾ ਸਹਾਨੁਭੂਤੀ ਲੁੱਟਣ ਵਾਸਤੇ, ਹਮਦਰਦੀ ਲੁੱਟਣ ਵਾਸਤੇ ਹਨਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਦੋਨੇ ਪਰਿਵਾਰਾਂ ਦੀ ਗਲਤੀ ਹੈ, ਪਹਿਲਾਂ ਕੁੜੀ ਦੀ ਗਲਤੀ ਹੈ ਸੋਸ਼ਲ ਮੀਡੀਆ 'ਚ ਆਉਣਾ ਨਾ ਆਉਣਾ।
ਹੂੰ ਹੂੰ
ਜਦੋਂ ਤੁਸੀਂ ਪ੍ਰਸ਼ਾਸਨ ਦੇ ਹੱਥ ਗੱਲ ਪਹੁੰਚਾਤੀ ਜਾਂ ਤੁਸੀਂ ਪ੍ਰਸ਼ਾਸਨ ਕੋਲੇ ਵਗ ਗਏ ਜਾਂ ਗੁਹਾਰ ਲਾ ਲਈ ਪ੍ਰਸ਼ਾਸਨ ਕੋਲੇ, XYZ ਕੋਈ ਵੀ ਤਰੀਕਾ ਹੋ ਸਕਦਾ ਹੈ ਵੀ ਮਹਿਲਾ ਕਮਿਸ਼ਨ ਹੈ ਜਾਂ ਕੋਈ ਅਫਸਰ ਸਾਹਿਬਾਨ ਨੇ ਹਨਾ, ਜਾਂ ਹੁਣ ਤਾਂ ਯਾਰ ਆਪਣਾ ਤਾਂ ਮੁੱਖ ਮੰਤਰੀ ਨੂੰ ਤੁਸੀਂ ਟੈਗ ਕਰਕੇ ਪਾ ਦਿਓ ਸੋਸ਼ਲ ਮੀਡੀਆ ਤੇ, ਕੋਈ ਵੀ ਚੀਜ਼ ਆਪਦੀ ਕੋਈ ਐਪਲੀਕੇਸ਼ਨ ਲਿਖ ਕੇ ਪਾ ਦਿਓ ਹਨਾ ਤੁਸੀਂ ਜਦੋਂ।
ਮਹਿਲਾ ਕਮਿਸ਼ਨ ਨੇ ਅੱਜ ਨੋਟਿਸ ਲਿਆ। ਪਹਿਲੀ ਗੱਲ ਤਾਂ ਬਾ ਐਂਡ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ, ਸਾਡੇ ਧੀਆਂ ਚਾਹੇ ਪੁੱਤ ਹੈ ਚਾਹੇ ਹਨਾ ਮੁੰਡਾ ਚਾਹੇ ਕੁੜੀ, ਉਹਨੂੰ ਪ੍ਰਮਾਤਮਾ ਸਬੱਤ ਬਖਸ਼ੇ।
ਹਾਂ ਹਾਂ, ਸਮੱਤ ਬਖਸ਼ੇ
ਫੇਰ ਵੀ ਕਿਤੇ ਕੋਈ ਜਿਵੇਂ ਸੱਭਿਆਚਾਰ ਹੁਣ ਅੱਜ ਕੱਲ੍ਹ ਇੱਕ ਟਾਈਮ ਹੀ ਇਹੋ ਜਿਹਾ, ਫੇਰ ਵੀ ਤੁਸੀਂ ਕੋਈ 19 21 ਕਰਦੇ ਹੋ ਯਾਰ ਮਾੜੀ ਮੋਟੀ।
ਸਮੱਤ। ਹੂੰ
ਇਹ ਤਾਂ ਦੇਖੋ ਵੀ ਸਾਡੀਆਂ ਫੋਟੋਆਂ ਵੀਡੀਓ ਤਾਂ ਨਹੀਂ ਬਣਾ ਰਿਹਾ। ਜੇ ਤੁਸੀਂ ਅੱਜ ਵੀਡੀਓ ਬਣਾ ਲਈ ਬਾਬਾ, ਅੱਜ ਤੁਸੀਂ ਇਹਦੇ 'ਚ ਮੈਂ ਆਪਾਂ ਕੋਈ ਫੋਟੋ ਖਿੱਚ ਲਈ, ਗਲਤ ਖਿੱਚ ਲਈ, ਸਹੀ ਖਿੱਚ ਲਈ, ਮੈਂ ਲੱਖ ਇਹਦੇ 'ਚੋਂ ਡਿਲੀਟ ਕਰ ਦਿਆਂ, ਨਹੀਂ ਹੁੰਦੀ।
ਹੂੰ ਨਹੀਂ ਜਾਂਦੀ, ਨਹੀਂ ਜਾਂਦੀ।
ਮੈਂ ਫੋਨ ਵੇਚਤਾ, ਡਿੱਗ ਪਿਆ ਕੋਈ, ਜੇ ਅੱਜ ਮੈਂ ਇੱਥੇ ਗੰਦੀ ਫੋਟੋ ਖਿੱਚ ਲਈ, ਮੈਂ ਆਪਦੇ ਚਿਤਨਾ ਮਗਰ ਬੰਬ ਬੰਨ ਲਿਆ, ਉਹ ਅੱਜ ਫਟ ਜੇ, ਉਹ ਸਾਲ ਨੂੰ 10 ਸਾਲਾਂ ਨੂੰ ਕਦੋਂ ਵੀ ਹੋ ਸਕਦਾ।
ਹਾਂ,
ਇਹ ਚੀਜ਼ ਦੀ ਅਕਲ ਨਵੀਂ ਉਮਰ ਦੇ ਮੁੰਡੇ ਕੁੜੀਆਂ ਨੂੰ ਨਹੀਂ ਹੈਗੀ। ਉਹ ਤਾਂ ਇੱਕ ਮੇਰਾ ਸੋਨੂ ਮੇਰਾ ਗੁੱਗੂ ਮੁੱਗੂ ਕਰਕੇ ਫੋਟੋ ਖਿੱਚਣਾ, ਭੁਗਤਣਾ ਮਾਂ ਪਿਓ ਨੂੰ ਪੈਂਦਾ।
ਮੈਂ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਤੇਰੇ ਮਾਧਿਅਮ ਰਾਹੀਂ ਸਾਰਿਆਂ ਨੂੰ।
ਹੂੰ ਜੀ।
ਵੀ ਸਮੱਤ ਕੋਈ ਕਿਸੇ ਦੇ ਘੋਲ ਕੇ ਦਿਮਾਗ 'ਚ ਕੁਝ ਨਹੀਂ ਪਾਉਂਦਾ।
ਹੂੰ ਪਰਮਾਤਮਾ ਨੇ।
ਸਮੱਤ ਬਖਸ਼ਣੀ ਆ ਅਕਾਲ ਪੁਰਖ ਨੇ, ਗੁਰੂ ਘਰ ਨੇ, ਗੁਰੂ ਦੀ ਬਾਣੀ ਨੇ, ਗੁਰੂ ਦੇ ਕਥਾ ਕੀਰਤਨ ਨੇ।
ਹੂੰ
ਉਹ ਅਸੀਂ ਸੁਣਨਾ ਨਹੀਂ, ਅਸੀਂ ਕਰਨਾ ਨਹੀਂ, ਅਸੀਂ ਆਪਦੇ ਜਵਾਕਾਂ ਨੂੰ ਨਹੀਂ ਕਰਨ ਨੂੰ ਕਹਿਣਾ, ਅਸੀਂ ਗੁਰੂ ਘਰ ਨਹੀਂ ਲਿਜਾਣੇ ਜਵਾਕ, ਅਸੀਂ ਟਿੰਮ ਤੇ ਤਾਂ ਲੈ ਜਾਂਗੇ ਜਵਾਕ, ਮੈਕਡੋਨਲਡ 'ਚ ਲੈ ਜਾਂਗੇ ਜਨਮ ਵਾਲੇ ਦਿਨ।
ਹੂੰ
ਆ ਜਿਹੜਾ ਜਨਮ ਦਿਨ ਵਾਲੀ ਪਾਰਟੀ ਵਾਲਾ ਕੰਡਾ ਹੈ, ਇਹੀ ਗੱਲਾਂ ਕੰਡੇ ਬੀਜਦੀਆਂ।
ਹੂੰ
ਮੈਂ ਪਹਿਲਾਂ ਵੀ ਮੇਰੀ ਇੱਕ ਇੰਟਰਵਿਊ 'ਚ ਇਹ ਗੱਲ ਕਹੀ ਵੀ ਹੈ ਵੀ ਜਨਮ ਦਿਨ ਦੀ ਪਾਰਟੀ ਤੁਹਾਡੇ ਜਵਾਕ ਨੂੰ ਪੱਟੂ, ਕੰਡਾ ਬੀਜੂ ਬੀਜੂ।
ਹੂੰ ਹੂੰ
ਹੁਣ ਆਪਾਂ ਸਮਾਜ 'ਚ ਰਹਿੰਦੇ ਆ, ਮੈਂ ਕਹਾਂ ਵੀ ਮੇਰੇ ਨਹੀਂ ਜਾਂਦੇ, ਜਦੋਂ ਮੇਰੇ ਬਰਾਬਰ ਦੇ ਹੋ ਗਏ, ਜਦੋਂ ਸਮਾਜ ਦੇ ਤਾਣੇ ਬਾਣੇ 'ਚ ਰਹਿੰਦੇ ਉਹ ਵੀ ਜਾਣਗੇ ਭਾਈ, ਬੇਵਸੇ ਹੋ ਜਾਂਦਾ ਮਾਂ ਪਿਓ ਵੀ ਹਨਾ, ਹਰੇਕ ਬੰਦਾ ਮੇਰੇ ਵਰਗਾ ਹੀ ਹੈ।
ਹਾਂ, ਉਹ ਕਿਹੜਾ ਵੱਖਰੇ ਆ। ਹੂੰ
ਪਰ ਆਪਾਂ ਮੋੜ ਕੀ ਸਕਦੇ ਆ, ਘੱਟੋ ਘੱਟ ਆਪਾਂ ਜਵਾਕਾਂ ਨੂੰ ਗੁਰੂ ਨਾਲ, ਗੁਰਬਾਣੀ ਨਾਲ, ਗੁਰੂ ਘਰ ਨਾਲ, ਇੱਕ ਆਪਾਂ ਘਰੇ ਜਿਹੜੀਆਂ ਫੈਮਿਲੀ 'ਚ ਖੁੱਲ੍ਹਾ ਮਾਹੌਲ ਬਣਾ ਲਿਆ ਵੀ ਮੈਂ ਤਾਂ ਜੀ ਮੇਰੀ ਫੈਮਿਲੀ 'ਚ ਹਰੇਕ ਗੱਲ ਕਰ ਲੈਣਾ, ਹਰੇਕ ਗੱਲ ਹਰੇਕ ਥਾਂ ਨਹੀਂ ਕੀਤੀ ਜਾ ਸਕਦੀ।
ਨਹੀਂ ਕੀਤੀ ਜਾ ਸਕਦੀ।
ਪਿਓ ਪੁੱਤ ਦਾ ਪੜਦਾ, ਮਾਂ ਧੀ ਦਾ ਪੜਦਾ, ਪਿਓ ਧੀ ਦਾ ਪੜਦਾ, ਹਨਾ।
ਹੂੰ ਸੰਗਾਂ ਸ਼ਰਮਾ ਜਿੰਨਾ ਚਿਰ ਜੇ ਅੱਜ ਮੈਂ ਫੇਰ ਤੁਸੀਂ ਆਖੋਗੇ ਮੈਂ ਮਾਫੀ ਚਾਹੁੰਦਾ, ਉਸ ਪਰਿਵਾਰ ਦੇ ਵਿੱਚ ਸੰਗ ਸ਼ਰਮ ਇਹ ਹੁੰਦੀ ਵੀ ਆਨੰਦ ਕਾਰਜਾਂ ਤੋਂ ਪਹਿਲਾਂ ਮਤਲਬ ਕੀ ਹੈ ਮੁੰਡੇ ਕੁੜੀ ਨੂੰ ਇੱਕ ਕਾਰ 'ਚ ਬੈਠਣ ਦਾ, ਤੇ ਫਿਰ ਅੱਜ ਆਹ ਦਿਨ ਨਾ ਆਉਂਦੇ, ਸੰਗਾ ਸ਼ਰਮਾ ਇੱਥੇ ਫਾਇਦੇਮੰਦ ਹੈ।
ਹਾਂ ਹਾਂ, ਮਤਲਬ ਕੀ ਹੈ? ਹਾਂ ਹਾਂ, ਨਾ ਨਾ ਨਾ, ਕੀ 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 ਯਾਰ ਮਾਂ ਪਿਓ ਇੰਨੇ ਮਚਿਓਰ ਨਹੀਂ ਵੀ ਜਿਹੜਾ ਮੈਂ ਆਪਦੇ ਪੁੱਤ ਨੂੰ 20 ਸਾਲਾਂ ਦਾ ਕਰਕੇ ਨਹੀਂ ਜਾਣ ਸਕਿਆ ਤੇ ਕਿਸੇ ਦਾ ਧੀ ਪੁੱਤ ਉਹਨੂੰ 2 ਮਹੀਨਿਆਂ 'ਚ ਕੀ ਜਾਣ ਲੂ।
ਹੂੰ ਕੀ ਜਾਣ ਲੂ ਤੇ ਫਿਰ ਹਾਂ
ਜੇ ਮੈਂ ਤੈਨੂੰ ਕਹਾਂ ਵੀ ਤੂੰ ਮੇਰੇ ਮੁੰਡੇ ਨੂੰ ਜਾਣ ਲਾ, ਤੂੰ ਮੇਰੇ ਮੁੰਡੇ ਨੂੰ 5-7 ਦਿਨਾਂ 'ਚ ਮਹੀਨੇ 'ਚ ਕੀ ਜਾਣ ਲੇਗਾ ਜਦੋਂ 20 ਸਾਲਾਂ ਦਾ ਹੋ ਕੇ ਮੈਂ ਨਹੀਂ ਜਾਣਿਆ।
ਕੀ ਜਾਣ, ਆਖਰ ਨੂੰ ਜੇ ਮੈਂ ਤੇਰੇ ਮੁੰਡੇ ਨੂੰ ਜਾਣਦਾ, ਤੇਰੇ ਮੁੰਡੇ ਨੂੰ ਇਹੀ ਜਾਣੂ ਭਾਈ, ਪਹਿਲੀ ਗੱਲ ਜੇ ਤਾਂ ਸਾਫ ਸੁਥਰਾ ਆਇਆ ਤਾਂ ਠੀਕ ਹੈ, ਨਹੀਂ ਭਾਈ ਆ ਇਹਦੀ ਗੱਲ ਗਲਤ ਹੈ, ਇਹਦੀ ਗਲਤ ਹੈ, ਇੱਥੇ ਇਹੋ ਜਿਹਾ ਕੁਝ ਨਿਕਲੂ।
ਹਾਂ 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 ਆ
ਜੇ ਮੈਂ ਫਰੋਲੂੰਗਾ ਲੀਰਾਂ ਦੀ ਖੁੱਦੋਂ ਨੂੰ ਕੁਝ ਇਹੋ ਜਿਹਾ ਹੀ ਨਿਕਲਦਾ ਹੁੰਦਾ, ਤੇ ਫਿਰ ਉਹ ਨਿਕਲ ਗਿਆ।
ਹਾਂ
ਹੁਣ ਦੇਖੋ ਅੱਗੇ ਪ੍ਰਸ਼ਾਸਨ ਨੇ ਕਰਨਾ, ਪਤਾ ਨਹੀਂ ਸਾਨੂੰ ਕਿਹਦੀ ਗਲਤੀ, ਸ਼ੁਰੂ 'ਚ ਵੀ ਕਿਹਾ ਅਸੀਂ ਕਿਸੇ ਦੇ ਪੱਖ 'ਚ ਨਹੀਂ, ਕਿਸੇ ਵਕੀਲ 'ਚ ਨਹੀਂ, ਪਰ ਹਾਂ, ਪਰ ਅਸੀਂ ਇਹ ਗੱਲ ਤੇ ਇੱਥੇ ਦੁੱਖ ਲੱਗਦਾ।
ਹਾਂ, ਨਾ ਕਿਸੇ ਦੇ ਵਿਰੋਧ 'ਚ ਨਹੀਂ। ਅਸੀਂ ਤਾਂ ਇੱਕ ਸਮਾਜ ਨੂੰ ਮੈਸੇਜ ਦੇਣ ਦੇ ਵਾਸਤੇ ਵੀਡੀਓ ਬਣਾਈ ਹੈ ਵੀ ਹਜੇ ਵੀ ਆਪਣੇ ਹੱਥ ਵੱਸ ਬਹੁਤ ਕੁਛ ਹੈ।
ਹੂੰ ਕੀ ਲੈਣਾ ਪੱਛਮੀ ਸੱਭਿਆਚਾਰ ਤੋਂ।
ਹਾਂ, ਆ ਜਿਹੜਾ ਸੰਦ ਆਪਾਂ ਨੂੰ ਦਿੱਤਾ ਇਹਨੂੰ ਸਹੀ ਥਾਂ ਵਰਤੋ, ਸਹੀ ਵਰਤੋਂ ਕਰੋ ਇਹਦੀ।
ਹਾਂ
ਇਹ ਸ਼ੁਕਰ ਮਨਾਇਆ ਕਰੋ ਪਰਮਾਤਮਾ ਦਾ ਵੀ ਆਪਣੇ ਵਰਗੇ ਬੂਝੜ ਤੇ ਅਨਪੜ੍ਹ ਬੰਦਿਆਂ ਨੇ ਹੱਥ ਮਹਾਰਾਜ ਨੇ ਆ ਸਮੱਤ ਵਾਲੀ ਚੀਜ਼ ਬਖਸ਼ਤੀ, ਕੋਈ ਤਰੱਕੀ ਮਨੁੱਖ ਨੇ ਕੀਤੀ ਹੈ, ਕਿਉਂਕਿ ਗੁਰੂ ਸਾਹਿਬ ਨੇ ਕਲਯੁਗ ਨੂੰ ਉੱਤਮ ਯੁੱਗ ਕਿਹਾ ਸੀ ਤੇ ਸੱਚੀ ਹੈ ਉੱਤਮ ਜੇ ਸਾਨੂੰ ਜਿਉਣਾ ਆ ਜੇ, ਹਨਾ।
ਹੂੰ ਹੂੰ
ਤੇ ਅਸੀਂ ਕਿਸੇ ਦੇ ਮਗਰ ਨਾ ਲੱਗੀਏ, ਐਦੂ ਉੱਤਮ ਯੁੱਗ ਨਹੀਂ, ਐਦੂ ਸੋਹਣਾ ਕੋਈ ਸਿਸਟਮ ਨਹੀਂ ਹੋ ਸਕਦਾ। ਵਧੀਆ ਖੇਤੀ ਹੁੰਦੀ ਹੈ, ਵਧੀਆ ਦਾਣੇ ਹੁੰਦੇ ਹੈ, ਵਧੀਆ ਹਰੇਕ ਬੰਦੇ ਨੂੰ ਆਪਦੇ ਆਜ਼ਾਦੀ ਹੈ, ਜਿੰਨੀ ਕੁ ਪਰਦੇ 'ਚ ਰਹਿ ਕੇ ਜਾਂ ਕਿਸੇ ਦਾਇਰੇ 'ਚ ਰਹਿ ਕੇ ਆਪਾਂ ਮਾਣ ਸਕਦੇ ਹਾਂ, ਹਨਾ।
ਹੂੰ ਜਿਆਦੇ ਖੁੱਲ੍ਹ ਚਾਹੇ ਧੀ ਆ ਚਾਹੇ ਪੁੱਤ ਆ, ਨਾ ਦਿਓ, ਪਤਾ ਹੋਣਾ ਪਤਾ ਨਹੀਂ ਕਿਹਦੇ ਨਾਲ ਕੀ ਹੈ।
ਚਾਹੇ ਪੁੱਤ ਹੈ ਉਹਨੂੰ ਮਾੜੀ ਮਾੜੀ ਜਿਆਦੇ ਖੁੱਲ੍ਹ ਤਾਂ ਯਾਰ ਪਸ਼ੂ ਨੂੰ ਦੇ ਦੇ ਤੂੰ, ਪਸ਼ੂ ਨੂੰ ਮਾੜੀ ਹੈ, ਬੰਦਾ ਤਾਂ ਫੇਰ ਸ਼ੈਤਾਨੀ ਦਿਮਾਗ ਆ, ਹਨਾ।
ਬਿਲਕੁਲ। ਬਾਕੀ ਬਾਬਾ ਆਪਾਂ ਵੀ ਬੱਚਿਆਂ ਵਾਲੇ ਆਏ ਨਹੀਂ ਪਤਾ ਕਿਹਦੇ ਨਾਲ ਕੀ ਹੋਣਾ, ਪਰਮਾਤਮਾ ਜਾਣੀ ਜਾਣ ਹੈ।
ਹਾਂ, ਕੀ ਹੋਣਾ ਹੈ, ਅਸੀਂ ਇਸੇ ਗੱਲ ਤੋਂ ਡਰਦੇ ਹੀ ਕਹਿੰਦੇ ਆ ਵੀ ਸਾਡੇ ਵੀ ਇੱਥੇ ਸਮਾਜ 'ਚ ਹੀ ਰਹਿਣਗੇ।
ਹਾਂ
ਜੇ ਮੰਨ ਲਾ ਹੁਣ ਆਪਾਂ ਨਸ਼ੇ ਪੱਤੇ ਦੀ ਗੱਲ ਕਰਦੇ ਹੁੰਦੇ ਆ, ਬਹੁਤ ਬੰਦੇ ਕਹਿੰਦੇ ਤੂੰ ਇਕੱਲੇ ਨੇ ਕੀ ਠੇਕਾ ਲਿਆ, ਜਾਂ ਕਿਸੇ ਦੀ ਹੋਰ ਆਪਾਂ XYZ ਗੱਲ ਕਰਦੇ ਆ ਵੀ ਫਲਾਨਾ ਬੰਦਾ ਯਾਰ ਸਮਾਜ ਪ੍ਰਤੀ ਚਿੰਤਤ ਹੈ।
ਹੂੰ ਹੂੰ
ਉਹ ਮੈਂ ਕਹਿੰਦਾ ਠੇਕਾ ਤਾਂ ਨਹੀਂ ਲਿਆ, ਮੇਰਿਆਂ ਨੇ ਇੱਥੇ ਪਲਣਾ, ਅੱਜ ਜੇ ਕਿਸੇ ਦਾ ਪੱਟੀ ਦਾ, ਮੇਰਾ ਤਾਂ ਪਹਿਲਾਂ ਪੱਟਿਆ ਗਿਆ।
ਪਹਿਲਾਂ ਪੱਟਿਆ ਗਿਆ, ਜਾਂ ਵਾਰੀ ਤਾਂ ਆਈ ਜਾਣੀ।
ਵਾਰੀ ਤਾਂ ਆਈ ਜਾਣੀ ਹੈ। ਤੇ ਸੋ ਇਸੇ ਕਰਕੇ ਵੀਰੋ ਅਸੀਂ ਤਾਂ ਇਹੀ ਕਹਿੰਦੇ ਆ, ਸੰਭਲੋ, ਸਿਆਣੇ ਬਣੋ, ਹਰੇਕ ਚੀਜ਼ ਦਾ ਸਹੀ ਉਪਯੋਗ ਕਰਨਾ ਸਿੱਖੋ। ਨੈਗੇਟਿਵ ਪੋਜ਼ਿਟਿਵ ਹਰੇਕ ਚੀਜ਼ਾਂ, ਹਰੇਕ ਗੱਲ ਦੇ ਦੋ ਪੱਖ ਹੁੰਦੇ ਆ।
ਜਿਹੜੇ ਤੁਹਾਡੇ ਪਿਓ ਦਾਦੇ ਜਿੱਦਾਂ ਰਿਸ਼ਤਾ ਕਰਦੇ ਸੀ ਉਵੇਂ ਰਿਸ਼ਤਾ ਕਰੋ, ਜਿਵੇਂ ਵਿਆਹ ਕਰਦੇ ਸੀ ਵਿਆਹ ਕਰੋ, ਬਾਹਲੇ ਸਿਆਣੇ ਨਾ ਬਣੋ। ਠੀਕ ਹੈ। ਤੇ ਜੇ ਜਿਹੜੇ ਕੈਨੇਡਾ ਵਾਲੇ ਵੀਰ ਆ ਜਾਂ ਜਿਨ੍ਹਾਂ ਨੂੰ ਕੈਨੇਡਾ ਅਮਰੀਕਾ ਚੰਗਾ ਲੱਗਦਾ, ਉਹ ਆਪਦਾ ਇਹੋ ਜਿਹਾ ਸਿਸਟਮ ਉੱਥੇ ਕਰ ਲਿਆ ਕਰੋ। ਸਾਡੇ ਸਮਾਜ ਦੇ ਵਿੱਚ ਬਾਈ ਬਣੇ ਇਹੋ ਜਿਹਾ ਕੁਝ ਨਾ ਖਿਲਾਰੋ।
ਉਹ ਤਾਂ ਆਪ ਕਲਪਦੇ ਆ ਯਾਰ, ਕੈਨੇਡਾ ਅਮਰੀਕਾ ਵਾਲੇ ਤਾਂ ਆਪ ਕਲਪੀ ਜਾਂਦੇ ਆ, ਕਹਿੰਦੇ ਸਾਨੂੰ ਸਮਾਂ ਬੰਝ ਤੇ ਚੜੇ ਬੈਠੇ ਆ ਅਸੀਂ ਤਾਂ ਆਪ ਯਾਰ। ਹੁਣ ਕਿੰਨੇ ਬੰਦਿਆਂ ਨਾਲ ਗੱਲ ਹੁੰਦੀ ਐ। ਇਸੇ ਸੱਭਿਆਚਾਰ ਨੇ ਤਾਂ ਉਹ ਕਲਪਾਤੇ ਹਨਾ।
ਫਿਰ ਉੱਥੇ ਤਾਂ ਇਹ ਕਲਪਦੇ, ਇੱਧਰ ਆ ਕੇ ਫਿਰ ਰੀਸ ਕਰਨ ਲੱਗ ਜਾਂਦੇ ਆ। ਇਹ ਪਤਾ ਨਹੀਂ ਦੁਨੀਆ ਬਾਹਲੇ ਭਾਂਤੀ ਸਾਰੇ ਭਾਂਤੀ ਹੁੰਦੀ ਆ। ਤੇ ਵਿਦਵਾਨ ਬੰਦੇ ਦੂਰ ਰਹਿਣ। ਜੇ ਕਮੈਂਟ ਕਰਨਾ ਵਧੀਆ ਭਾਸ਼ਾ 'ਚ ਕਰੋ, ਅਸੀਂ ਜਵਾਬ ਜ਼ਰੂਰ ਦੇਵਾਂਗੇ, ਵਧੀਆ ਭਾਸ਼ਾ 'ਚ ਦੇਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।